ਇੱਕ ਮਿੰਟ, ਓ ਇੱਕ ਮਿੰਟ, ਓ ਇੱਕ ਮਿੰਟ, ਚੁੱਪ ਕਰੋ। ਆ ਬਰਾੜ ਦੀ ਗੱਲ ਸੁਣੋ, ਬਰਾੜ ਦੀ ਗੱਲ ਕਰੋ।
ਹਾਂ ਬਾਈ, ਕੀ ਨਾਂ ਕੀ ਹੈ?
ਬਲਜਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਡੱਬ ਵਾਲੀ ਢਾਬ।
ਤੇ ਜਿਹੜਾ ਇਹ ਮੋਗੇ ਆ ਜਾਂ ਜਿਹੜਾ ਥੱਲੋਂ ਪੁੱਟਣ ਦਾ ਹੈ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਸਾਨੂੰ ਪਹਿਲੋਂ ਮਤਲਬ 12 ਸਾਲ ਪਾਣੀ ਨਹੀਂ ਆਇਆ। ਸਾਡੀ ਟੈਲ ਅੱਗੋਂ ਉੱਚੀ ਬਣ ਗਈ। ਸ਼ਾਮਖੇੜੇ ਦਾ ਮੋਘਾ 6 ਇੰਚ ਨੀਵਾਂ ਲੱਗਾ ਸੀ ਤੇ ਕੱਸੀ ਵੀ 6 ਇੰਚ ਨੀਵੀਂ ਬਣੀ। ਕੱਲ ਸ਼ਾਮੀ 6 ਵਜੇ ਤੋਂ 7, 6 ਤੋਂ 7 ਦੇ ਕਰੀਬ ਇੱਕ ਟਰੈਕਟਰ ਤੇ ਜਨਰੇਟਰ ਲੈ ਕੇ ਤੇ ਹੈਮਰ ਲੈ ਕੇ ਤੇ ਨਾਲ JE ਅਸ਼ੋਕ ਕੁਮਾਰ ਇਹ ਹੈਡ ਪੱਟਣ ਆ ਗਏ ਜੀ। ਇਹਨਾਂ 3 ਫੁੱਟ ਤਕਰੀਬਨ ਸਾਡੇ ਆਉਂਦਿਆਂ ਤੀਕਰ ਪੱਟ ਦਿੱਤਾ ਜੀ। ਜਦੋਂ ਬੰਦੇ ਇਕੱਠੇ ਹੋਏ ਨੇ ਤੇ ਫਿਰ ਮਤਲਬ ਲੈ ਕੇ ਟਰੈਕਟਰ ਭੱਜ ਗਏ ਨੇ ਜੀ। ਤੇ ਇਹ ਜੇ ਪੱਟਿਆ ਗਿਆ ਹੈਡ ਤੇ ਸਾਨੂੰ ਗਾਂਹ ਬਿਲਕੁਲ ਹੀ ਨਹੀਂ ਪਾਣੀ ਜਾਣਾ, ਸਾਡਾ ਅੱਗੇ ਵਾਲਾ ਹਾਲ ਹੋ ਜਾਣਾ ਜੀ। ਅਸੀਂ ਤਾਂ ਅੱਗੇ ਹੀ ਮਰੇ ਪਏ ਆ ਜੀ। ਹਾਂਜੀ।
ਜੇ ਤੁਸੀਂ ਉਹਨੂੰ ਮਿਲੇ ਤਾਂ ਕੋਈ ਉਹਨੂੰ ਜਵਾਬ ਦਿੱਤਾ ਵੀ ਕਿਉਂ ਪੱਟ ਰਹੇ?
ਕੋਈ ਜਵਾਬ ਨਹੀਂ ਦਿੱਤਾ ਮਹਿਕਮੇ ਨੇ ਜੀ। ਉਹਨਾਂ ਦੇ ਬਜਰੀ ਪਵਾ ਦਿੰਨੇ ਆ ਜੀ, JE ਆਂਦਾ ਜੀ।
ਹਾਂ, ਤੇ ਫਿਰ ਪੱਟਿਆ ਕਿਉਂ ਵੀ ਆਏ?
ਮੈਂ ਅਸੀਂ ਆਖਿਆ ਵੀ ਪੱਟਿਆ ਕਿਉਂ ਜਾਂਦਾ, ਸਾਨੂੰ ਪਹਿਲਾਂ ਦੱਸੋ। ਖੁੱਡੀਆਂ ਸਾਹਿਬ ਵੀ ਆਏ ਸੀ ਇੱਥੇ, ਉਹਨਾਂ ਧਰਨਾ ਵੀ ਲਾਈ ਰੱਖਿਆ। ਖੁੱਡੀਆਂ ਸਾਹਿਬ ਵੀ ਆਏ ਸੀ, ਐਕਸੀਅਨ ਸਾਹਿਬ ਵੀ ਆਏ ਸੀ। ਇਹ ਸਾਰਾ ਹੈੱਡ ਦਾ ਨਕਸ਼ਾ ਉੱਤੋਂ ਬਣ ਕੇ ਆਇਆ ਜੀ। ਉਸ ਹਿਸਾਬ ਨਾਲ ਹੈੱਡ ਬਣਿਆ ਜਿਸ ਹਿਸਾਬ ਨਾਲ ਮਤਲਬ ਵੀ ਮੈਪ ਸੀਗਾ। ਹਾਂਜੀ।
ਕੀ ਮਸਲਾ ਕੀ ਹੈ? ਮਸਲਾ ਕੀ ਹੈ?
2 ਮਿੰਟ ਮੈਂ ਇਹਨਾਂ ਨਾਲ ਕਰ ਲਾਂ ਗੱਲ, ਤੁਹਾਨੂੰ ਸਾਰਾ ਹੀ ਸਮਝਾ ਦੇਣਾ।
ਨਹੀਂ, ਕੀ ਹੈ ਕੀ ਪੱਟਣ ਦਾ? ਮਾੜਾ ਦੱਸ ਦਿਓ ਮੈਂ ਜਾਣ।
ਮਸਲਾ ਨਹੀਂ ਹੈ ਜੀ, ਪਾਣੀ ਦੀ ਬਰਾਬਰ ਵੰਡ ਕਰਨੀ ਹੈ ਜੀ ਇਹਨਾਂ।
ਅੱਛਾ, ਪਹਿਲਾਂ ਜਿਹੜਾ ਬਣਾਇਆ ਸੀ ਉਹਦੇ ਵਿੱਚ ਸਹੀ ਨਹੀਂ ਸੀ ਬਣਿਆ?
ਸਹੀ ਸੀਗਾ, ਪਹਿਲਾਂ ਵੀ ਸਹੀ ਸੀਗਾ, ਪਰ ਪਾਣੀ ਟੇਲਾਂ ਤੇ ਹੈ, ਟੇਲਾਂ ਤੇ ਮਾੜਾ ਮੋਟਾ ਜਿਹਾ ਹੁੰਦਾ, ਉਹਨੂੰ ਸੈੱਟ ਕਰਨਾ ਹੈ। ਉਹਨਾਂ ਦੀ ਡਿਮਾਂਡ ਹੈ ਇਹ ਟੇਲ ਤੇ ਵੱਧ ਪਾਣੀ ਹੈ, ਉਸ ਟੇਲ ਤੇ ਥੋੜਾ ਘੱਟ ਪਾਣੀ ਹੈ। ਪਾਣੀ ਨੂੰ ਟੇਲਾਂ ਤੇ ਪੂਰਾ ਹੈ, ਬਸ ਉਹ ਬਰਾਬਰ ਜਿਹਾ ਹੁੰਦਾ, ਟੇਲਾਂ ਤੇ ਪਾਣੀ ਹੁੰਦਾ ਹੀ ਹੈ ਮਸਲੇ ਦੇ।
ਕਿੰਨਾ ਕੁ ਮਤਲਬ ਪੱਟਣਾ ਪਊਗਾ ਇਹਨੂੰ?
ਅੱਧਾ ਇੰਚ ਜੀ, ਅੱਧਾ ਇੰਚ ਤੋਂ 1 ਇੰਚ ਜੀ।
ਇਹ ਤੇ ਪਹਿਲਾਂ ਥੋੜਾ ਰਹਿ ਗਿਆ ਬਣਾਉਣ ਨਾਲ।
ਪਹਿਲਾਂ, ਹਾਂਜੀ।
ਠੀਕ ਹੈ, ਚਲੋ।
ਇੱਕ ਮਿੰਟ, ਓ ਇੱਕ ਮਿੰਟ, ਓ ਇੱਕ ਮਿੰਟ, ਚੁੱਪ ਕਰੋ। ਆ ਬਰਾੜ ਦੀ ਗੱਲ ਸੁਣੋ, ਬਰਾੜ ਦੀ ਗੱਲ ਕਰੋ।
ਹਾਂ ਬਾਈ, ਕੀ ਨਾਂ ਕੀ ਹੈ?
ਬਲਜਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਡੱਬ ਵਾਲੀ ਢਾਬ।
ਤੇ ਜਿਹੜਾ ਇਹ ਮੋਗੇ ਆ ਜਾਂ ਜਿਹੜਾ ਥੱਲੋਂ ਪੁੱਟਣ ਦਾ ਹੈ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਸਾਨੂੰ ਪਹਿਲੋਂ ਮਤਲਬ 12 ਸਾਲ ਪਾਣੀ ਨਹੀਂ ਆਇਆ। ਸਾਡੀ ਟੈਲ ਅੱਗੋਂ ਉੱਚੀ ਬਣ ਗਈ। ਸ਼ਾਮਖੇੜੇ ਦਾ ਮੋਘਾ 6 ਇੰਚ ਨੀਵਾਂ ਲੱਗਾ ਸੀ ਤੇ ਕੱਸੀ ਵੀ 6 ਇੰਚ ਨੀਵੀਂ ਬਣੀ। ਕੱਲ ਸ਼ਾਮੀ 6 ਵਜੇ ਤੋਂ 7, 6 ਤੋਂ 7 ਦੇ ਕਰੀਬ ਇੱਕ ਟਰੈਕਟਰ ਤੇ ਜਨਰੇਟਰ ਲੈ ਕੇ ਤੇ ਹੈਮਰ ਲੈ ਕੇ ਤੇ ਨਾਲ JE ਅਸ਼ੋਕ ਕੁਮਾਰ ਇਹ ਹੈਡ ਪੱਟਣ ਆ ਗਏ ਜੀ। ਇਹਨਾਂ 3 ਫੁੱਟ ਤਕਰੀਬਨ ਸਾਡੇ ਆਉਂਦਿਆਂ ਤੀਕਰ ਪੱਟ ਦਿੱਤਾ ਜੀ। ਜਦੋਂ ਬੰਦੇ ਇਕੱਠੇ ਹੋਏ ਨੇ ਤੇ ਫਿਰ ਮਤਲਬ ਲੈ ਕੇ ਟਰੈਕਟਰ ਭੱਜ ਗਏ ਨੇ ਜੀ। ਤੇ ਇਹ ਜੇ ਪੱਟਿਆ ਗਿਆ ਹੈਡ ਤੇ ਸਾਨੂੰ ਗਾਂਹ ਬਿਲਕੁਲ ਹੀ ਨਹੀਂ ਪਾਣੀ ਜਾਣਾ, ਸਾਡਾ ਅੱਗੇ ਵਾਲਾ ਹਾਲ ਹੋ ਜਾਣਾ ਜੀ। ਅਸੀਂ ਤਾਂ ਅੱਗੇ ਹੀ ਮਰੇ ਪਏ ਆ ਜੀ।
ਹਾਂਜੀ।
ਜੇ ਤੁਸੀਂ ਉਹਨੂੰ ਮਿਲੇ ਤਾਂ ਕੋਈ ਉਹਨੂੰ ਜਵਾਬ ਦਿੱਤਾ ਵੀ ਕਿਉਂ ਪੱਟ ਰਹੇ?
ਕੋਈ ਜਵਾਬ ਨਹੀਂ ਦਿੱਤਾ ਮਹਿਕਮੇ ਨੇ ਜੀ। ਉਹਨਾਂ ਦੇ ਬਜਰੀ ਪਵਾ ਦਿੰਨੇ ਆ ਜੀ, JE ਆਂਦਾ ਜੀ।
ਹਾਂ, ਤੇ ਫਿਰ ਪੱਟਿਆ ਕਿਉਂ ਵੀ ਆਏ?
ਅਸੀਂ ਆਖਿਆ ਵੀ ਪੱਟਿਆ ਕਿਉਂ ਜਾਂ ਤਾਂ ਸਾਨੂੰ ਪਹਿਲਾਂ ਦੱਸੋ। ਖੁੱਡੀਆਂ ਸਾਹਿਬ ਵੀ ਆਏ ਸੀ ਇੱਥੇ, ਉਹਨਾਂ ਧਰਨਾ ਵੀ ਲਾਈ ਰੱਖਿਆ। ਖੁੱਡੀਆਂ ਸਾਹਿਬ ਵੀ ਆਏ ਸੀ, ਐਕਸੀਅਨ ਸਾਹਿਬ ਵੀ ਆਏ ਸੀ। ਇਹ ਸਾਰਾ ਹੈੱਡ ਦਾ ਨਕਸ਼ਾ ਉੱਤੋਂ ਬਣ ਕੇ ਆਇਆ ਜੀ। ਉਸ ਹਿਸਾਬ ਨਾਲ ਹੈੱਡ ਬਣਿਆ ਜਿਸ ਹਿਸਾਬ ਨਾਲ ਮਤਲਬ ਵੀ ਮੈਪ ਸੀਗਾ। ਹਾਂਜੀ।
ਕੀ ਮਸਲਾ ਕੀ ਹੈ?
2 ਮਿੰਟ ਮੈਂ ਇਹਨਾਂ ਨਾਲ ਕਰ ਲਾਂ ਗੱਲ, ਤੁਹਾਨੂੰ ਸਾਰਾ ਹੀ ਸਮਝਾ ਦੇਣਾ।
ਨਹੀਂ, ਕੀ ਹੈ ਕੀ ਪੱਟਣ ਦਾ? ਮਾੜਾ ਦੱਸ ਦਿਓ ਮੈਂ ਜਾਣ।
ਮਸਲਾ ਨਹੀਂ ਹੈ ਜੀ, ਪਾਣੀ ਦੀ ਬਰਾਬਰ ਵੰਡ ਕਰਨੀ ਹੈ ਜੀ ਇਹਨਾਂ ਨੇ।
ਅੱਛਾ, ਪਹਿਲਾਂ ਜਿਹੜਾ ਬਣਾਇਆ ਸੀ ਉਹਦੇ ਵਿੱਚ ਸਹੀ ਨਹੀਂ ਸੀ ਬਣਿਆ?
ਸਹੀ ਸੀਗਾ, ਪਹਿਲਾਂ ਵੀ ਸਹੀ ਸੀਗਾ, ਪਰ ਪਾਣੀ ਟੇਲਾਂ ਤੇ ਹੈ, ਟੇਲਾਂ ਤੇ ਮਾੜਾ ਮੋਟਾ ਜਿਹਾ ਹੁੰਦਾ, ਉਹਨੂੰ ਸੈੱਟ ਕਰਦਾ ਹੈ। ਉਹਨਾਂ ਦੀ ਡਿਮਾਂਡ ਹੈ ਇਹ ਟੇਲ ਤੇ ਵੱਧ ਪਾਣੀ ਹੈ, ਉਸ ਟੇਲ ਤੇ ਥੋੜਾ ਘੱਟ ਪਾਣੀ ਹੈ। ਪਾਣੀ ਨੂੰ ਟੇਲਾਂ ਤੇ ਪੂਰਾ ਹੈ, ਬਸ ਉਹ ਬਰਾਬਰ ਜਿਹਾ ਹੁੰਦਾ, ਟੇਲਾਂ ਤੇ ਪਾਣੀ ਹੁੰਦਾ ਹੀ ਹੈ ਮਸਲੇ ਦੇ।
ਕਿੰਨਾ ਕੁ ਮਤਲਬ ਪੱਟਣਾ ਪਊਗਾ ਇਹਨੂੰ?
ਅੱਧਾ ਇੰਚ ਜੀ, ਅੱਧਾ ਇੰਚ ਤੋਂ 1 ਇੰਚ ਜੀ।
ਇਹ ਤੇ ਪਹਿਲਾਂ ਥੋੜਾ ਰਹਿ ਗਿਆ ਬਣਾਉਣ ਨਾਲ।
ਪਹਿਲਾਂ, ਹਾਂਜੀ।
ਠੀਕ ਹੈ, ਚਲੋ।
ਇੱਕ ਮਿੰਟ, ਓ ਇੱਕ ਮਿੰਟ, ਓ ਇੱਕ ਮਿੰਟ ਚੁੱਪ ਕਰੋ। ਆ ਬਰਾੜ ਦੀ ਗੱਲ ਸੁਣੋ, ਬਰਾੜ ਦੀ ਗੱਲ ਕਰੋ।
ਹਾਂ ਬਾਈ, ਕੀ ਨਾਂ ਕੀ ਹੈ?
ਬਲਜਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਡੱਬ ਵਾਲੀ ਢਾਬ।
ਤੇ ਜਿਹੜਾ ਇਹ ਮੋਗੇ ਆ ਜਾਂ ਜਿਹੜਾ ਥੱਲੋਂ ਪੁੱਟਣ ਦਾ ਹੈ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਸਾਨੂੰ ਪਹਿਲੋਂ ਮਤਲਬ 12 ਸਾਲ ਪਾਣੀ ਨਹੀਂ ਆਇਆ। ਸਾਡੀ ਟਾਇਲ ਅੱਗੋਂ ਉੱਚੀ ਬਣ ਗਈ, ਸ਼ਾਮ ਖੇੜੇ ਦਾ ਮੋਘਾ 6 ਇੰਚ ਨੀਵਾਂ ਲੱਗਾ ਸੀ ਤੇ ਕੱਸੀ ਵੀ 6 ਇੰਚ ਨੀਵੀਂ ਬਣੀ। ਕੱਲ ਸ਼ਾਮੀ 6 ਵਜੇ ਤੋਂ 7, 6 ਤੋਂ 7 ਦੇ ਕਰੀਬ ਇੱਕ ਟਰੈਕਟਰ ਤੇ ਜਨਰੇਟਰ ਲੈ ਕੇ ਤੇ ਹੈਮਰ ਲੈ ਕੇ ਤੇ ਨਾਲ JE ਅਸ਼ੋਕ ਕੁਮਾਰ, ਇਹ ਹੈਡ ਪੱਟਣ ਆ ਗਏ ਜੀ। ਇਹਨਾਂ 3 ਫੁੱਟ ਤਕਰੀਬਨ ਸਾਡੇ ਆਉਂਦਿਆਂ ਤੀਕਰ ਪੱਟ ਦਿੱਤਾ ਜੀ। ਜਦੋਂ ਬੰਦੇ ਇਕੱਠੇ ਹੋਏ ਨੇ ਤੇ ਫਿਰ ਮਤਲਬ ਲੈ ਕੇ ਟਰੈਕਟਰ ਭੱਜ ਗਏ ਨੇ ਜੀ। ਤੇ ਇਹ ਜੇ ਪੱਟਿਆ ਗਿਆ ਹੈਡ ਤੇ ਸਾਨੂੰ ਗਾਂਹ ਬਿਲਕੁਲ ਹੀ ਨਹੀਂ ਪਾਣੀ ਜਾਣਾ, ਸਾਡਾ ਅੱਗੇ ਵਾਲਾ ਹਾਲ ਹੋ ਜਾਣਾ ਜੀ। ਅਸੀਂ ਤਾਂ ਅੱਗੇ ਹੀ ਮਰੇ ਪਏ ਆ ਜੀ। ਹਾਂਜੀ।
ਜੇ ਤੁਸੀਂ ਉਹਨੂੰ ਮਿਲੇ ਤਾਂ ਕੋਈ ਉਹਨੂੰ ਜਵਾਬ ਦਿੱਤਾ ਵੀ ਕਿਉਂ ਪੱਟ ਰਹੇ?
ਕੋਈ ਜਵਾਬ ਨਹੀਂ ਦਿੱਤਾ ਮਹਿਕਮੇ ਨੇ ਜੀ। ਉਹਨਾਂ ਦੇ ਬਜਰੀ ਪਵਾ ਦਿੰਨੇ ਆ ਜੀ, JE ਆਂਦਾ ਜੀ।
ਹਾਂ, ਤੇ ਫਿਰ ਪੱਟਿਆ ਕਿਉਂ ਵੀ ਆਏ?
ਅਸੀਂ ਆਖਿਆ ਵੀ ਪੱਟਿਆ ਕਿਉਂ ਜਾਂ ਤਾਂ ਸਾਨੂੰ ਪਹਿਲਾਂ ਦੱਸੋ। ਖੁੱਡੀਆਂ ਸਾਹਿਬ ਵੀ ਆਏ ਸੀ ਇੱਥੇ, ਉਹਨਾਂ ਧਰਨਾ ਵੀ ਲਾਈ ਰੱਖਿਆ। ਖੁੱਡੀਆਂ ਸਾਹਿਬ ਵੀ ਆਏ ਸੀ, ਐਕਸੀਅਨ ਸਾਹਿਬ ਵੀ ਆਏ ਸੀ। ਇਹ ਸਾਰਾ ਹੈੱਡ ਦਾ ਨਕਸ਼ਾ ਉੱਤੋਂ ਬਣ ਕੇ ਆਇਆ ਜੀ। ਉਸ ਹਿਸਾਬ ਨਾਲ ਹੈੱਡ ਬਣਿਆ ਜਿਸ ਹਿਸਾਬ ਨਾਲ ਮਤਲਬ ਵੀ ਮੈਪ ਸੀਗਾ। ਹਾਂਜੀ।
ਕੀ ਮਸਲਾ ਕੀ ਹੈ?
2 ਮਿੰਟ ਮੈਂ ਇਹਨਾਂ ਨਾਲ ਕਰ ਲਾਂ ਗੱਲ, ਤੁਹਾਨੂੰ ਸਾਰਾ ਹੀ ਸਮਝਾ ਦੇਣਾ।
ਨਹੀਂ, ਕੀ ਹੈ ਕੀ ਪੱਟਣ ਦਾ? ਮਾੜਾ ਦੱਸ ਦਿਓ ਮੈਂ ਜਾਣ।
ਮਸਲਾ ਨਹੀਂ ਹੈ ਜੀ, ਪਾਣੀ ਦੀ ਬਰਾਬਰ ਵੰਡ ਕਰਨੀ ਹੈ ਜੀ ਇਹਨਾਂ ਨੇ।
ਅੱਛਾ, ਪਹਿਲਾਂ ਜਿਹੜਾ ਬਣਾਇਆ ਸੀ ਉਹਦੇ ਵਿੱਚ ਸਹੀ ਨਹੀਂ ਸੀ ਬਣਿਆ?
ਸਹੀ ਸੀਗਾ, ਪਹਿਲਾਂ ਵੀ ਸਹੀ ਸੀਗਾ, ਪਰ ਪਾਣੀ ਟੇਲਾਂ ਤੇ ਹੈ, ਟੇਲਾਂ ਤੇ ਮਾੜਾ ਮੋਟਾ ਜਿਹਾ ਹੁੰਦਾ, ਉਹਨੂੰ ਸੈੱਟ ਕਰਦਾ ਹੈ। ਉਹਨਾਂ ਦੀ ਡਿਮਾਂਡ ਹੈ ਇਹ ਟੇਲ ਤੇ ਵੱਧ ਪਾਣੀ ਹੈ, ਉਸ ਟੇਲ ਤੇ ਥੋੜਾ ਘੱਟ ਪਾਣੀ ਹੈ। ਪਾਣੀ ਨੂੰ ਟੇਲਾਂ ਤੇ ਪੂਰਾ ਹੈ, ਬਸ ਉਹ ਬਰਾਬਰ ਜਿਹਾ ਹੁੰਦਾ, ਟੇਲਾਂ ਤੇ ਪਾਣੀ ਹੁੰਦਾ ਹੀ ਹੈ ਮਸਲੇ ਦੇ।
ਕਿੰਨਾ ਕੁ ਮਤਲਬ ਪੱਟਣਾ ਪਊਗਾ ਇਹਨੂੰ?
ਅੱਧਾ ਇੰਚ ਜੀ, ਅੱਧਾ ਇੰਚ ਤੋਂ 1 ਇੰਚ ਜੀ।
ਇਹ ਤੇ ਪਹਿਲਾਂ ਥੋੜਾ ਰਹਿ ਗਿਆ ਬਣਾਉਣ ਨਾਲ।
ਪਹਿਲਾਂ, ਹਾਂਜੀ।
ਠੀਕ ਹੈ, ਚਲੋ।
ਤੁਸੀਂ ਖੋਲਣ ਜਾ ਦੋ ਇੱਕ ਕਿੰਨਾ ਚਿਰ ਰਚਨਾ ਉਹਨਾਂ।
ਇੱਕ ਮਿੰਟ ਓ, ਇੱਕ ਮਿੰਟ ਓ, ਇੱਕ ਮਿੰਟ ਚੁੱਪ ਕਰੋ। ਆ ਬਰਾੜ ਦੀ ਗੱਲ ਸੁਣੋ, ਬਰਾੜ ਦੀ ਗੱਲ ਕਰੋ।
ਹਾਂ ਬਾਈ, ਕੀ ਨਾਂ ਕੀ ਹੈ?
ਬਲਜਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਡੱਬ ਵਾਲੀ ਢਾਬ।
ਤੇ ਜਿਹੜਾ ਇਹ ਮੋਗੇ ਆ ਜਾਂ ਜਿਹੜਾ ਥੱਲੋਂ ਪੁੱਟਣ ਦਾ ਹੈ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਸਾਨੂੰ ਪਹਿਲੋਂ ਮਤਲਬ 12 ਸਾਲ ਪਾਣੀ ਨਹੀਂ ਆਇਆ, ਸਾਡੀ ਟਾਇਲ ਅੱਗੋਂ ਉੱਚੀ ਬਣ ਗਈ, ਸ਼ਾਮ ਖੇੜੇ ਦਾ ਮੋਗਾ 6 ਇੰਚ ਨੀਵਾਂ ਲੱਗਾ ਸੀ ਤੇ ਕੱਸੀ ਵੀ 6 ਇੰਚ ਨੀਵੀਂ ਬਣੀ। ਕੱਲ ਸ਼ਾਮੀ 6 ਵਜੇ ਤੋਂ 7, 6 ਤੋਂ 7 ਦੇ ਕਰੀਬ ਇੱਕ ਟਰੈਕਟਰ ਤੇ ਜਨਰੇਟਰ ਲੈ ਕੇ ਤੇ ਹੈਮਰ ਲੈ ਕੇ ਤੇ ਨਾਲ JE ਅਸ਼ੋਕ ਕੁਮਾਰ, ਇਹ ਹੈਡ ਪੱਟਣ ਆ ਗਏ ਜੀ। ਇਹਨਾਂ 3 ਫੁੱਟ ਤਕਰੀਬਨ ਸਾਡੇ ਆਉਂਦਿਆਂ ਤੀਕਰ ਪੱਟ ਦਿੱਤਾ ਜੀ। ਜਦੋਂ ਬੰਦੇ ਇਕੱਠੇ ਹੋਏ ਨੇ ਤੇ ਫਿਰ ਮਤਲਬ ਲੈ ਕੇ ਟਰੈਕਟਰ ਭੱਜ ਗਏ ਨੇ ਜੀ। ਤੇ ਇਹ ਜੇ ਪੱਟਿਆ ਗਿਆ ਹੈਡ ਤੇ ਸਾਨੂੰ ਗਾਂਹ ਬਿਲਕੁਲ ਹੀ ਨਹੀਂ ਪਾਣੀ ਜਾਣਾ, ਸਾਡਾ ਅੱਗੇ ਵਾਲਾ ਹਾਲ ਹੋ ਜਾਣਾ ਜੀ, ਅਸੀਂ ਤਾਂ ਅੱਗੇ ਹੀ ਮਰੇ ਪਏ ਆ ਜੀ। ਹਾਂਜੀ।
ਜੇ ਤੁਸੀਂ ਉਹਨੂੰ ਮਿਲੇ ਤਾਂ ਕੋਈ ਉਹਨੂੰ ਜਵਾਬ ਦਿੱਤਾ ਵੀ ਕਿਉਂ ਪੱਟ ਰਹੇ?
ਕੋਈ ਜਵਾਬ ਨਹੀਂ ਦਿੱਤਾ ਮਹਿਕਮੇ ਨੇ ਜੀ। ਉਹਨਾਂ ਦੇ ਬਜਰੀ ਪਵਾ ਦਿੰਨੇ ਆ ਜੀ, JE ਆਂਦਾ ਜੀ।
ਹਾਂ, ਤੇ ਫਿਰ ਪੱਟਿਆ ਕਿਉਂ ਵੀ ਆਏ?
ਅਸੀਂ ਆਖਿਆ ਵੀ ਪੱਟਿਆ ਕਿਉਂ ਜਾਂਦਾ, ਸਾਨੂੰ ਪਹਿਲਾਂ ਦੱਸੋ। ਖੁੱਡੀਆਂ ਸਾਹਿਬ ਵੀ ਆਏ ਸੀ ਇੱਥੇ, ਉਹਨਾਂ ਧਰਨਾ ਵੀ ਲਾਈ ਰੱਖਿਆ, ਖੁੱਡੀਆਂ ਸਾਹਿਬ ਵੀ ਆਏ ਸੀ, ਐਕਸੀਅਨ ਸਾਹਿਬ ਵੀ ਆਏ ਸੀ। ਇਹ ਸਾਰਾ ਹੈੱਡ ਦਾ ਨਕਸ਼ਾ ਉੱਤੋਂ ਬਣ ਕੇ ਆਇਆ ਜੀ, ਉਸ ਹਿਸਾਬ ਨਾਲ ਹੈੱਡ ਬਣਿਆ ਜਿਸ ਹਿਸਾਬ ਨਾਲ ਮਤਲਬ ਵੀ ਮੈਪ ਸੀਗਾ। ਹਾਂਜੀ।
ਕੀ ਮਸਲਾ ਕੀ ਹੈ? ਮਸਲਾ ਕੀ ਹੈ?
2 ਮਿੰਟ ਮੈਂ ਇਹਨਾਂ ਨਾਲ ਕਰ ਲਾਂ ਗੱਲ, ਤੁਹਾਨੂੰ ਸਾਰਾ ਹੀ ਸਮਝਾ ਦੇਣਾ।
ਨਹੀਂ, ਕੀ ਹੈ ਕੀ ਪੱਟਣ ਦਾ? ਮਾੜਾ ਦੱਸ ਦਿਓ ਮੈਂ ਜਾਣ।
ਮਸਲਾ ਨਹੀਂ ਹੈ ਜੀ, ਪਾਣੀ ਦੀ ਬਰਾਬਰ ਵੰਡ ਕਰਨੀ ਹੈ ਜੀ ਇਹਨਾਂ।
ਅੱਛਾ, ਪਹਿਲਾਂ ਜਿਹੜਾ ਬਣਾਇਆ ਸੀ ਉਹਦੇ ਵਿੱਚ ਸਹੀ ਨਹੀਂ ਸੀ ਬਣਿਆ?
ਸਹੀ ਸੀਗਾ, ਪਹਿਲਾਂ ਵੀ ਸਹੀ ਸੀਗਾ, ਪਰ ਪਾਣੀ ਟੇਲਾਂ ਤੇ ਹੈ, ਟੇਲਾਂ ਤੇ ਮਾੜਾ ਮੋਟਾ ਜਿਹਾ ਹੁੰਦਾ, ਉਹਨੂੰ ਸੈੱਟ ਕਰਨਾ ਹੈ। ਉਹਨਾਂ ਦੀ ਡਿਮਾਂਡ ਹੈ, ਇਹ ਟੇਲ ਤੇ ਵੱਧ ਪਾਣੀ ਹੈ, ਉਸ ਟੇਲ ਤੇ ਥੋੜਾ ਘੱਟ ਪਾਣੀ ਹੈ। ਪਾਣੀ ਨੂੰ ਟੇਲਾਂ ਤੇ ਪੂਰਾ ਹੈ, ਬਸ ਉਹ ਬਰਾਬਰ ਜਿਹਾ ਹੁੰਦਾ, ਟੇਲਾਂ ਤੇ ਪਾਣੀ ਹੁੰਦਾ ਹੀ ਹੈ ਮਸਲੇ ਦੇ।
ਕਿੰਨਾ ਕੁ ਮਤਲਬ ਪੱਟਣਾ ਪਊਗਾ ਇਹਨੂੰ?
ਅੱਧਾ ਇੰਚ ਜੀ, ਅੱਧਾ ਇੰਚ ਤੋਂ 1 ਇੰਚ ਜੀ।
ਇਹ ਤੇ ਪਹਿਲਾਂ ਥੋੜਾ ਰਹਿ ਗਿਆ ਬਣਾਉਣ ਨਾਲ।
ਪਹਿਲਾਂ, ਹਾਂਜੀ।
ਠੀਕ ਹੈ, ਚਲੋ।
ਤੁਸੀਂ ਖੋਲਣ ਜਾ ਦੋ ਇੱਕ ਕਿੰਨਾ ਚਿਰ ਰਚਨਾ ਉਹਨਾਂ।
ਇੱਕ ਮਿੰਟ ਓ, ਇੱਕ ਮਿੰਟ ਓ, ਇੱਕ ਮਿੰਟ ਚੁੱਪ ਕਰੋ। ਆ ਬਰਾੜ ਦੀ ਗੱਲ ਸੁਣੋ, ਬਰਾੜ ਦੀ ਗੱਲ ਕਰੋ।
ਹਾਂ ਬਾਈ, ਕੀ ਨਾਂ ਕੀ ਹੈ?
ਬਲਜਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਡੱਬ ਵਾਲੀ ਢਾਬ।
ਤੇ ਜਿਹੜਾ ਇਹ ਮੋਗੇ ਆ ਜਾਂ ਜਿਹੜਾ ਥੱਲੋਂ ਪੁੱਟਣ ਦਾ ਹੈ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਸਾਨੂੰ ਪਹਿਲੋਂ ਮਤਲਬ 12 ਸਾਲ ਪਾਣੀ ਨਹੀਂ ਆਇਆ, ਸਾਡੀ ਟਾਇਲ ਅੱਗੋਂ ਉੱਚੀ ਬਣ ਗਈ, ਸ਼ਾਮ ਖੇੜੇ ਦਾ ਮੋਗਾ 6 ਇੰਚ ਨੀਵਾਂ ਲੱਗਾ ਸੀ ਤੇ ਕੱਸੀ ਵੀ 6 ਇੰਚ ਨੀਵੀਂ ਬਣੀ। ਕੱਲ ਸ਼ਾਮੀ 6 ਵਜੇ ਤੋਂ 7, 6 ਤੋਂ 7 ਦੇ ਕਰੀਬ ਇੱਕ ਟਰੈਕਟਰ ਤੇ ਜਨਰੇਟਰ ਲੈ ਕੇ ਤੇ ਹੈਮਰ ਲੈ ਕੇ ਤੇ ਨਾਲ JE ਅਸ਼ੋਕ ਕੁਮਾਰ, ਇਹ ਹੈਡ ਪੱਟਣ ਆ ਗਏ ਜੀ। ਇਹਨਾਂ 3 ਫੁੱਟ ਤਕਰੀਬਨ ਸਾਡੇ ਆਉਂਦਿਆਂ ਤੀਕਰ ਪੱਟ ਦਿੱਤਾ ਜੀ। ਜਦੋਂ ਬੰਦੇ ਇਕੱਠੇ ਹੋਏ ਨੇ ਤੇ ਫਿਰ ਮਤਲਬ ਲੈ ਕੇ ਟਰੈਕਟਰ ਭੱਜ ਗਏ ਨੇ ਜੀ। ਤੇ ਇਹ ਜੇ ਪੱਟਿਆ ਗਿਆ ਹੈਡ ਤੇ ਸਾਨੂੰ ਗਾਂਹ ਬਿਲਕੁਲ ਹੀ ਨਹੀਂ ਪਾਣੀ ਜਾਣਾ, ਸਾਡਾ ਅੱਗੇ ਵਾਲਾ ਹਾਲ ਹੋ ਜਾਣਾ ਜੀ, ਅਸੀਂ ਤਾਂ ਅੱਗੇ ਹੀ ਮਰੇ ਪਏ ਆ ਜੀ। ਹਾਂਜੀ।
ਜੇ ਤੁਸੀਂ ਉਹਨੂੰ ਮਿਲੇ ਤਾਂ ਕੋਈ ਉਹਨੂੰ ਜਵਾਬ ਦਿੱਤਾ ਵੀ ਕਿਉਂ ਪੱਟ ਰਹੇ?
ਕੋਈ ਜਵਾਬ ਨਹੀਂ ਦਿੱਤਾ ਮਹਿਕਮੇ ਨੇ ਜੀ। ਉਹਨਾਂ ਦੇ ਬਜਰੀ ਪਵਾ ਦਿੰਨੇ ਆ ਜੀ, JE ਆਂਦਾ ਜੀ।
ਹਾਂ, ਤੇ ਫਿਰ ਪੱਟਿਆ ਕਿਉਂ ਵੀ ਆਏ?
ਅਸੀਂ ਆਖਿਆ ਵੀ ਪੱਟਿਆ ਕਿਉਂ ਜਾਂਦਾ, ਸਾਨੂੰ ਪਹਿਲਾਂ ਦੱਸੋ। ਖੁੱਡੀਆਂ ਸਾਹਿਬ ਵੀ ਆਏ ਸੀ ਇੱਥੇ, ਉਹਨਾਂ ਧਰਨਾ ਵੀ ਲਾਈ ਰੱਖਿਆ, ਖੁੱਡੀਆਂ ਸਾਹਿਬ ਵੀ ਆਏ ਸੀ, ਐਕਸੀਅਨ ਸਾਹਿਬ ਵੀ ਆਏ ਸੀ। ਇਹ ਸਾਰਾ ਹੈੱਡ ਦਾ ਨਕਸ਼ਾ ਉੱਤੋਂ ਬਣ ਕੇ ਆਇਆ ਜੀ। ਉਸ ਹਿਸਾਬ ਨਾਲ ਹੈੱਡ ਬਣਿਆ ਜਿਸ ਹਿਸਾਬ ਨਾਲ ਮਤਲਬ ਵੀ ਮੈਪ ਸੀਗਾ। ਹਾਂਜੀ।
ਕੀ ਮਸਲਾ ਕੀ ਹੈ?
2 ਮਿੰਟ ਮੈਂ ਇਹਨਾਂ ਨਾਲ ਕਰ ਲਾਂ ਗੱਲ, ਤੁਹਾਨੂੰ ਸਾਰਾ ਹੀ ਸਮਝਾ ਦੇਣਾ।
ਨਹੀਂ, ਕੀ ਹੈ ਕੀ ਪੱਟਣ ਦਾ? ਮਾੜਾ ਦੱਸ ਦਿਓ ਮੈਂ ਜਾਣ।
ਮਸਲਾ ਨਹੀਂ ਹੈ ਜੀ, ਪਾਣੀ ਦੀ ਬਰਾਬਰ ਵੰਡ ਕਰਨੀ ਹੈ ਜੀ ਇਹਨਾਂ।
ਅੱਛਾ, ਪਹਿਲਾਂ ਜਿਹੜਾ ਬਣਾਇਆ ਸੀ ਉਹਦੇ ਵਿੱਚ ਸਹੀ ਨਹੀਂ ਸੀ ਬਣਿਆ?
ਸਹੀ ਸੀਗਾ, ਪਹਿਲਾਂ ਵੀ ਸਹੀ ਸੀਗਾ, ਪਰ ਪਾਣੀ ਟੇਲਾਂ ਤੇ ਹੈ, ਟੇਲਾਂ ਤੇ ਮਾੜਾ ਮੋਟਾ ਜਿਹਾ ਹੁੰਦਾ, ਉਹਨੂੰ ਸੈੱਟ ਕਰਦਾ ਹੈ। ਉਹਨਾਂ ਦੀ ਡਿਮਾਂਡ ਹੈ ਇਹ ਟੇਲ ਤੇ ਵੱਧ ਪਾਣੀ ਹੈ, ਉਸ ਟੇਲ ਤੇ ਥੋੜਾ ਘੱਟ ਪਾਣੀ ਹੈ। ਪਾਣੀ ਹੁਣ ਟੇਲਾਂ ਤੇ ਪੂਰਾ ਹੈ, ਬਸ ਉਹ ਬਰਾਬਰ ਜਿਹਾ ਹੁੰਦਾ, ਟੇਲਾਂ ਤੇ ਪਾਣੀ ਹੁੰਦਾ ਹੀ ਹੈ ਮਸਲੇ ਦੇ।
ਕਿੰਨਾ ਕੁ ਮਤਲਬ ਪੱਟਣਾ ਪਊਗਾ ਇਹਨੂੰ?
ਅੱਧਾ ਇੰਚ ਜੀ, ਅੱਧਾ ਇੰਚ ਤੋਂ 1 ਇੰਚ ਜੀ।
ਇਹ ਤੇ ਪਹਿਲਾਂ ਥੋੜਾ ਰਹਿ ਗਿਆ ਬਣਾਉਣ ਨਾਲ।
ਪਹਿਲਾਂ, ਹਾਂਜੀ।
ਠੀਕ ਹੈ, ਚਲੋ।
ਤੁਸੀਂ ਖੋਲ੍ਹਣ ਜਾ ਦੋ ਇੱਕ ਕਿੰਨਾ ਚਿਰ ਰਚਨਾ ਉਹਨਾਂ।
ਇੱਕ ਮਿੰਟ, ਓ ਇੱਕ ਮਿੰਟ, ਓ ਇੱਕ ਮਿੰਟ ਚੁੱਪ ਕਰੋ। ਆ ਬਰਾੜ ਦੀ ਗੱਲ ਸੁਣੋ, ਬਰਾੜ ਦੀ ਗੱਲ ਕਰੋ।
ਹਾਂ ਬਾਈ, ਕੀ ਨਾਂ ਕੀ ਹੈ?
ਬਲਜਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਡੱਬ ਵਾਲੀ ਢਾਬ।
ਤੇ ਜਿਹੜਾ ਇਹ ਮੋਗੇ ਆ ਜਾਂ ਜਿਹੜਾ ਥੱਲੋਂ ਪੁੱਟਣ ਦਾ ਹੈ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਸਾਨੂੰ ਪਹਿਲੋਂ ਮਤਲਬ 12 ਸਾਲ ਪਾਣੀ ਨਹੀਂ ਆਇਆ, ਸਾਡੀ ਟਾਇਲ ਅੱਗੋਂ ਉੱਚੀ ਬਣ ਗਈ, ਸ਼ਾਮ ਖੇੜੇ ਦਾ ਮੋਗਾ 6 ਇੰਚ ਨੀਵਾਂ ਲੱਗਾ ਸੀ ਤੇ ਕੱਸੀ ਵੀ 6 ਇੰਚ ਨੀਵੀਂ ਬਣੀ। ਕੱਲ ਸ਼ਾਮੀ 6 ਵਜੇ ਤੋਂ 7, 6 ਤੋਂ 7 ਦੇ ਕਰੀਬ ਇੱਕ ਟਰੈਕਟਰ ਤੇ ਜਨਰੇਟਰ ਲੈ ਕੇ ਤੇ ਹੈਮਰ ਲੈ ਕੇ ਤੇ ਨਾਲ JE ਅਸ਼ੋਕ ਕੁਮਾਰ, ਇਹ ਹੈਡ ਪੱਟਣ ਆ ਗਏ ਜੀ। ਇਹਨਾਂ 3 ਫੁੱਟ ਤਕਰੀਬਨ ਸਾਡੇ ਆਉਂਦਿਆਂ ਤੀਕਰ ਪੱਟ ਦਿੱਤਾ ਜੀ। ਜਦੋਂ ਬੰਦੇ ਇਕੱਠੇ ਹੋਏ ਨੇ ਤੇ ਫਿਰ ਮਤਲਬ ਲੈ ਕੇ ਟਰੈਕਟਰ ਭੱਜ ਗਏ ਨੇ ਜੀ। ਤੇ ਇਹ ਜੇ ਪੱਟਿਆ ਗਿਆ ਹੈਡ ਤੇ ਸਾਨੂੰ ਗਾਂਹ ਬਿਲਕੁਲ ਹੀ ਨਹੀਂ ਪਾਣੀ ਜਾਣਾ, ਸਾਡਾ ਅੱਗੇ ਵਾਲਾ ਹਾਲ ਹੋ ਜਾਣਾ ਜੀ, ਅਸੀਂ ਤਾਂ ਅੱਗੇ ਹੀ ਮਰੇ ਪਏ ਆ ਜੀ।
ਹਾਂਜੀ।
ਜੇ ਤੁਸੀਂ ਉਹਨੂੰ ਮਿਲੇ ਤਾਂ ਕੋਈ ਉਹਨੂੰ ਜਵਾਬ ਦਿੱਤਾ ਵੀ ਕਿਉਂ ਪੱਟ ਰਹੇ?
ਕੋਈ ਜਵਾਬ ਨਹੀਂ ਦਿੱਤਾ ਮਹਿਕਮੇ ਨੇ ਜੀ। ਉਹਨਾਂ ਦੇ ਬਜਰੀ ਪਵਾ ਦਿੰਨੇ ਆ ਜੀ, JE ਆਂਦਾ ਜੀ।
ਹਾਂ, ਤੇ ਫਿਰ ਪੱਟਿਆ ਕਿਉਂ ਵੀ ਆਏ?
ਅਸੀਂ ਆਖਿਆ ਵੀ ਪੱਟਿਆ ਕਿਉਂ ਜਾਂ ਤਾਂ ਸਾਨੂੰ ਪਹਿਲਾਂ ਦੱਸੋ। ਖੁੱਡੀਆਂ ਸਾਹਿਬ ਵੀ ਆਏ ਸੀ ਇੱਥੇ, ਉਹਨਾਂ ਧਰਨਾ ਵੀ ਲਾਈ ਰੱਖਿਆ। ਖੁੱਡੀਆਂ ਸਾਹਿਬ ਵੀ ਆਏ ਸੀ, ਐਕਸੀਅਨ ਸਾਹਿਬ ਵੀ ਆਏ ਸੀ। ਇਹ ਸਾਰਾ ਹੈੱਡ ਦਾ ਨਕਸ਼ਾ ਉੱਤੋਂ ਬਣ ਕੇ ਆਇਆ ਜੀ। ਉਸ ਹਿਸਾਬ ਨਾਲ ਹੈੱਡ ਬਣਿਆ ਜਿਸ ਹਿਸਾਬ ਨਾਲ ਮਤਲਬ ਵੀ ਮੈਪ ਸੀਗਾ। ਹਾਂਜੀ।
ਕੀ ਮਸਲਾ ਕੀ ਹੈ?
2 ਮਿੰਟ ਮੈਂ ਇਹਨਾਂ ਨਾਲ ਕਰ ਲਾਂ ਗੱਲ, ਤੁਹਾਨੂੰ ਸਾਰਾ ਹੀ ਸਮਝਾ ਦੇਣਾ।
ਨਹੀਂ, ਕੀ ਹੈ ਕੀ ਪੱਟਣ ਦਾ? ਮਾੜਾ ਦੱਸ ਦਿਓ ਮੈਂ ਜਾਣ।
ਮਸਲਾ ਨਹੀਂ ਹੈ ਜੀ, ਪਾਣੀ ਦੀ ਬਰਾਬਰ ਵੰਡ ਕਰਨੀ ਹੈ ਜੀ ਇਹਨਾਂ ਨੇ।
ਅੱਛਾ, ਪਹਿਲਾਂ ਜਿਹੜਾ ਬਣਾਇਆ ਸੀ ਉਹਦੇ ਵਿੱਚ ਸਹੀ ਨਹੀਂ ਸੀ ਬਣਿਆ?
ਸਹੀ ਸੀਗਾ, ਪਹਿਲਾਂ ਵੀ ਸਹੀ ਸੀਗਾ, ਪਰ ਪਾਣੀ ਟੇਲਾਂ ਤੇ ਹੈ, ਟੇਲਾਂ ਤੇ ਮਾੜਾ ਮੋਟਾ ਜਿਹਾ ਹੁੰਦਾ, ਉਹਨੂੰ ਸੈੱਟ ਕਰਦਾ ਹੈ। ਉਹਨਾਂ ਦੀ ਡਿਮਾਂਡ ਹੈ ਇਹ ਟੇਲ ਤੇ ਵੱਧ ਪਾਣੀ ਹੈ, ਉਸ ਟੇਲ ਤੇ ਥੋੜਾ ਘੱਟ ਪਾਣੀ ਹੈ। ਪਾਣੀ ਨੂੰ ਟੇਲਾਂ ਤੇ ਪੂਰਾ ਹੈ, ਬਸ ਉਹ ਬਰਾਬਰ ਜਿਹਾ ਹੁੰਦਾ, ਟੇਲਾਂ ਤੇ ਪਾਣੀ ਹੁੰਦਾ ਹੀ ਹੈ ਮਸਲੇ ਦੇ।
ਕਿੰਨਾ ਕੁ ਮਤਲਬ ਪੱਟਣਾ ਪਊਗਾ ਇਹਨੂੰ?
ਅੱਧਾ ਇੰਚ ਜੀ, ਅੱਧਾ ਇੰਚ ਤੋਂ 1 ਇੰਚ ਜੀ।
ਇਹ ਤੇ ਪਹਿਲਾਂ ਥੋੜਾ ਰਹਿ ਗਿਆ ਬਣਾਉਣ ਨਾਲ।
ਪਹਿਲਾਂ, ਹਾਂਜੀ।
ਠੀਕ ਹੈ, ਚਲੋ।
ਤੁਸੀਂ ਖੋਲ੍ਹਣ ਜਾ ਦੋ ਇੱਕ ਜਿੰਨਾ ਚਿਰ ਰਚਨਾ ਉਹਨਾਂ।
ਇੱਕ ਮਿੰਟ, ਓ ਇੱਕ ਮਿੰਟ, ਓ ਇੱਕ ਮਿੰਟ ਚੁੱਪ ਕਰੋ। ਆ ਬਰਾੜ ਦੀ ਗੱਲ ਸੁਣੋ, ਬਰਾੜ ਦੀ ਗੱਲ ਕਰੋ।
ਹਾਂ ਬਾਈ, ਕੀ ਨਾਂ ਕੀ ਹੈ?
ਬਲਜਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਡੱਬਵਾਲੀ ਢਾਬ।
ਤੇ ਜਿਹੜਾ ਇਹ ਮੋਗੇ ਆ ਜਾਂ ਜਿਹੜਾ ਥੱਲੋਂ ਪੁੱਟਣ ਦਾ ਹੈ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਸਾਨੂੰ ਪਹਿਲੋਂ ਮਤਲਬ 12 ਸਾਲ ਪਾਣੀ ਨਹੀਂ ਆਇਆ। ਸਾਡੀ ਟਾਇਲ ਅੱਗੋਂ ਉੱਚੀ ਬਣ ਗਈ, ਸ਼ਾਮ ਖੇੜੇ ਦਾ ਮੋਘਾ 6 ਇੰਚ ਨੀਵਾਂ ਲੱਗਾ ਸੀ ਤੇ ਕੱਸੀ ਵੀ 6 ਇੰਚ ਨੀਵੀਂ ਬਣੀ। ਕੱਲ ਸ਼ਾਮੀ 6 ਵਜੇ ਤੋਂ 7, 6 ਤੋਂ 7 ਦੇ ਕਰੀਬ ਇੱਕ ਟਰੈਕਟਰ ਤੇ ਜਨਰੇਟਰ ਲੈ ਕੇ ਤੇ ਹੈਮਰ ਲੈ ਕੇ ਤੇ ਨਾਲ JE ਅਸ਼ੋਕ ਕੁਮਾਰ, ਇਹ ਹੈਡ ਪੱਟਣ ਆ ਗਏ ਜੀ। ਇਹਨਾਂ 3 ਫੁੱਟ ਤਕਰੀਬਨ ਸਾਡੇ ਆਉਂਦਿਆਂ ਤੀਕਰ ਪੱਟ ਦਿੱਤਾ ਜੀ। ਜਦੋਂ ਬੰਦੇ ਇਕੱਠੇ ਹੋਏ ਨੇ ਤੇ ਫਿਰ ਮਤਲਬ ਲੈ ਕੇ ਟਰੈਕਟਰ ਭੱਜ ਗਏ ਨੇ ਜੀ। ਤੇ ਇਹ ਜੇ ਪੱਟਿਆ ਗਿਆ ਹੈਡ ਤੇ ਸਾਨੂੰ ਗਾਂਹ ਬਿਲਕੁਲ ਹੀ ਨਹੀਂ ਪਾਣੀ ਜਾਣਾ, ਸਾਡਾ ਅੱਗੇ ਵਾਲਾ ਹਾਲ ਹੋ ਜਾਣਾ ਜੀ। ਅਸੀਂ ਤਾਂ ਅੱਗੇ ਹੀ ਮਰੇ ਪਏ ਆ ਜੀ। ਹਾਂਜੀ।
ਜੇ ਤੁਸੀਂ ਉਹਨੂੰ ਮਿਲੇ ਤਾਂ ਕੋਈ ਉਹਨੂੰ ਜਵਾਬ ਦਿੱਤਾ ਵੀ ਕਿਉਂ ਪੱਟ ਰਹੇ?
ਕੋਈ ਜਵਾਬ ਨਹੀਂ ਦਿੱਤਾ ਮਹਿਕਮੇ ਨੇ ਜੀ। ਉਹਨਾਂ ਦੇ ਬਜਰੀ ਪਵਾ ਦਿੰਨੇ ਆ ਜੀ, JE ਆਂਦਾ ਜੀ।
ਹਾਂ, ਤੇ ਫਿਰ ਪੱਟਿਆ ਕਿਉਂ ਵੀ ਆਏ?
ਅਸੀਂ ਆਖਿਆ ਵੀ ਪੱਟਿਆ ਕਿਉਂ ਜਾਂ ਤਾਂ ਸਾਨੂੰ ਪਹਿਲਾਂ ਦੱਸੋ। ਖੁੱਡੀਆਂ ਸਾਹਿਬ ਵੀ ਆਏ ਸੀ ਇੱਥੇ, ਉਹਨਾਂ ਧਰਨਾ ਵੀ ਲਾਈ ਰੱਖਿਆ। ਖੁੱਡੀਆਂ ਸਾਹਿਬ ਵੀ ਆਏ ਸੀ, ਐਕਸੀਅਨ ਸਾਹਿਬ ਵੀ ਆਏ ਸੀ। ਇਹ ਸਾਰਾ ਹੈੱਡ ਦਾ ਨਕਸ਼ਾ ਉੱਤੋਂ ਬਣ ਕੇ ਆਇਆ ਜੀ। ਉਸ ਹਿਸਾਬ ਨਾਲ ਹੈੱਡ ਬਣਿਆ ਜਿਸ ਹਿਸਾਬ ਨਾਲ ਮਤਲਬ ਵੀ ਮੈਪ ਸੀਗਾ। ਹਾਂਜੀ।
ਕੀ ਮਸਲਾ ਕੀ ਹੈ?
2 ਮਿੰਟ ਮੈਂ ਇਹਨਾਂ ਨਾਲ ਕਰ ਲਾਂ ਗੱਲ, ਤੁਹਾਨੂੰ ਸਾਰਾ ਹੀ ਸਮਝਾ ਦੇਣਾ।
ਨਹੀਂ, ਕੀ ਹੈ ਕੀ ਪੱਟਣ ਦਾ? ਮਾੜਾ ਦੱਸ ਦਿਓ ਮੈਂ ਜਾਣ।
ਮਸਲਾ ਨਹੀਂ ਹੈ ਜੀ, ਪਾਣੀ ਦੀ ਬਰਾਬਰ ਵੰਡ ਕਰਨੀ ਹੈ ਜੀ ਇਹਨਾਂ ਨੇ।
ਅੱਛਾ, ਪਹਿਲਾਂ ਜਿਹੜਾ ਬਣਾਇਆ ਸੀ ਉਹਦੇ ਵਿੱਚ ਸਹੀ ਨਹੀਂ ਸੀ ਬਣਿਆ?
ਸਹੀ ਸੀਗਾ, ਪਹਿਲਾਂ ਵੀ ਸਹੀ ਸੀਗਾ, ਪਰ ਪਾਣੀ ਟੇਲਾਂ ਤੇ ਹੈ, ਟੇਲਾਂ ਤੇ ਮਾੜਾ ਮੋਟਾ ਜਿਹਾ ਹੁੰਦਾ, ਉਹਨੂੰ ਸੈੱਟ ਕਰਦਾ ਹੈ। ਉਹਨਾਂ ਦੀ ਡਿਮਾਂਡ ਹੈ ਇਹ ਟੇਲ ਤੇ ਵੱਧ ਪਾਣੀ ਹੈ, ਉਸ ਟੇਲ ਤੇ ਥੋੜਾ ਘੱਟ ਪਾਣੀ ਹੈ। ਪਾਣੀ ਨੂੰ ਟੇਲਾਂ ਤੇ ਪੂਰਾ ਹੈ, ਬਸ ਉਹ ਬਰਾਬਰ ਜਿਹਾ ਹੁੰਦਾ, ਟੇਲਾਂ ਤੇ ਪਾਣੀ ਹੁੰਦਾ ਹੀ ਹੈ ਮਸਲੇ ਦੇ।
ਕਿੰਨਾ ਕੁ ਮਤਲਬ ਪੱਟਣਾ ਪਊਗਾ ਇਹਨੂੰ?
ਅੱਧਾ ਇੰਚ ਜੀ, ਅੱਧਾ ਇੰਚ ਤੋਂ 1 ਇੰਚ ਜੀ।
ਇਹ ਤੇ ਪਹਿਲਾਂ ਥੋੜਾ ਰਹਿ ਗਿਆ ਬਣਾਉਣ ਨਾਲ।
ਪਹਿਲਾਂ, ਹਾਂਜੀ।
ਠੀਕ ਹੈ, ਚਲੋ।
ਫੁੱਟ ਕੇ ਅੱਗੇ ਤੁਸੀਂ ਫੁੱਲ ਲਗਾ ਦਿਓ ਇੱਕ ਰਾਂ, ਜਿੰਨਾ ਚਿਰ ਰਚਨਾ ਉਹਨਾਂ।
ਇੱਕ ਮਿੰਟ, ਓ ਇੱਕ ਮਿੰਟ, ਓ ਇੱਕ ਮਿੰਟ ਚੁੱਪ ਕਰੋ। ਆ ਬਰਾੜ ਦੀ ਗੱਲ ਸੁਣੋ, ਬਰਾੜ ਦੀ ਗੱਲ ਕਰੋ।
ਹਾਂ ਬਾਈ, ਕੀ ਨਾਂ ਕੀ ਹੈ?
ਬਲਜਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਡੱਬ ਵਾਲੀ ਢਾਬ।
ਤੇ ਜਿਹੜਾ ਇਹ ਮੋਗੇ ਆ ਜਾਂ ਜਿਹੜਾ ਥੱਲੋਂ ਪੁੱਟਣ ਦਾ ਹੈ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਸਾਨੂੰ ਪਹਿਲੋਂ ਮਤਲਬ 12 ਸਾਲ ਪਾਣੀ ਨਹੀਂ ਆਇਆ, ਸਾਡੀ ਟਾਇਲ ਅੱਗੋਂ ਉੱਚੀ ਬਣ ਗਈ, ਸ਼ਾਮ ਖੇੜੇ ਦਾ ਮੋਗਾ 6 ਇੰਚ ਨੀਵਾਂ ਲੱਗਾ ਸੀ ਤੇ ਕੱਸੀ ਵੀ 6 ਇੰਚ ਨੀਵੀਂ ਬਣੀ। ਕੱਲ ਸ਼ਾਮੀ 6 ਵਜੇ ਤੋਂ 7, 6 ਤੋਂ 7 ਦੇ ਕਰੀਬ ਇੱਕ ਟਰੈਕਟਰ ਤੇ ਜਨਰੇਟਰ ਲੈ ਕੇ ਤੇ ਹੈਮਰ ਲੈ ਕੇ ਤੇ ਨਾਲ JE ਅਸ਼ੋਕ ਕੁਮਾਰ, ਇਹ ਹੈਡ ਪੱਟਣ ਆ ਗਏ ਜੀ। ਇਹਨਾਂ 3 ਫੁੱਟ ਤਕਰੀਬਨ ਸਾਡੇ ਆਉਂਦਿਆਂ ਤੀਕਰ ਪੱਟ ਦਿੱਤਾ ਜੀ। ਜਦੋਂ ਬੰਦੇ ਇਕੱਠੇ ਹੋਏ ਨੇ ਤੇ ਫਿਰ ਮਤਲਬ ਲੈ ਕੇ ਟਰੈਕਟਰ ਭੱਜ ਗਏ ਨੇ ਜੀ। ਤੇ ਇਹ ਜੇ ਪੱਟਿਆ ਗਿਆ ਹੈਡ ਤੇ ਸਾਨੂੰ ਗਾਂਹ ਬਿਲਕੁਲ ਹੀ ਨਹੀਂ ਪਾਣੀ ਜਾਣਾ, ਸਾਡਾ ਅੱਗੇ ਵਾਲਾ ਹਾਲ ਹੋ ਜਾਣਾ ਜੀ, ਅਸੀਂ ਤਾਂ ਅੱਗੇ ਹੀ ਮਰੇ ਪਏ ਆ ਜੀ। ਹਾਂਜੀ।
ਜੇ ਤੁਸੀਂ ਉਹਨੂੰ ਮਿਲੇ ਤਾਂ ਕੋਈ ਉਹਨੂੰ ਜਵਾਬ ਦਿੱਤਾ ਵੀ ਕਿਉਂ ਪੱਟ ਰਹੇ?
ਕੋਈ ਜਵਾਬ ਨਹੀਂ ਦਿੱਤਾ ਮਹਿਕਮੇ ਨੇ ਜੀ। ਉਹਨਾਂ ਦੇ ਬਜਰੀ ਪਵਾ ਦਿੰਨੇ ਆ ਜੀ, JE ਆਂਦਾ ਜੀ।
ਹਾਂ, ਤੇ ਫਿਰ ਪੱਟਿਆ ਕਿਉਂ ਵੀ ਆਏ?
ਅਸੀਂ ਆਖਿਆ ਵੀ ਪੱਟਿਆ ਕਿਉਂ ਜਾਂਦਾ, ਸਾਨੂੰ ਪਹਿਲਾਂ ਦੱਸੋ। ਖੁੱਡੀਆਂ ਸਾਹਿਬ ਵੀ ਆਏ ਸੀ ਇੱਥੇ, ਉਹਨਾਂ ਧਰਨਾ ਵੀ ਲਾਈ ਰੱਖਿਆ, ਖੁੱਡੀਆਂ ਸਾਹਿਬ ਵੀ ਆਏ ਸੀ, ਐਕਸੀਅਨ ਸਾਹਿਬ ਵੀ ਆਏ ਸੀ। ਇਹ ਸਾਰਾ ਹੈੱਡ ਦਾ ਨਕਸ਼ਾ ਉੱਤੋਂ ਬਣ ਕੇ ਆਇਆ ਜੀ, ਉਸ ਹਿਸਾਬ ਨਾਲ ਹੈੱਡ ਬਣਿਆ ਜਿਸ ਹਿਸਾਬ ਨਾਲ ਮਤਲਬ ਵੀ ਮੈਪ ਸੀਗਾ। ਹਾਂਜੀ।
ਕੀ ਮਸਲਾ ਕੀ ਹੈ? ਮਸਲਾ ਕੀ ਹੈ?
2 ਮਿੰਟ ਮੈਂ ਇਹਨਾਂ ਨਾਲ ਕਰ ਲਾਂ ਗੱਲ, ਤੁਹਾਨੂੰ ਸਾਰਾ ਹੀ ਸਮਝਾ ਦੇਣਾ।
ਨਹੀਂ, ਕੀ ਹੈ ਕੀ ਪੱਟਣ ਦਾ? ਮਾੜਾ ਦੱਸ ਦਿਓ, ਮੈਂ ਜਾਣ।
ਮਸਲਾ ਨਹੀਂ ਹੈ ਜੀ, ਪਾਣੀ ਦੀ ਬਰਾਬਰ ਵੰਡ ਕਰਨੀ ਹੈ ਜੀ ਇਹਨਾਂ ਨੇ।
ਅੱਛਾ, ਪਹਿਲਾਂ ਜਿਹੜਾ ਬਣਾਇਆ ਸੀ ਉਹਦੇ ਵਿੱਚ ਸਹੀ ਨਹੀਂ ਸੀ ਬਣਿਆ?
ਸਹੀ ਸੀਗਾ, ਪਹਿਲਾਂ ਵੀ ਸਹੀ ਸੀਗਾ, ਪਰ ਪਾਣੀ ਟੇਲਾਂ ਤੇ ਹੈ, ਟੇਲਾਂ ਤੇ ਮਾੜਾ ਮੋਟਾ ਜਿਹਾ ਹੁੰਦਾ, ਉਹਨੂੰ ਸੈੱਟ ਕਰਦਾ ਹੈ। ਉਹਨਾਂ ਦੀ ਡਿਮਾਂਡ ਹੈ, ਇਹ ਟੇਲ ਤੇ ਵੱਧ ਪਾਣੀ ਹੈ, ਉਸ ਟੇਲ ਤੇ ਥੋੜਾ ਘੱਟ ਪਾਣੀ ਹੈ। ਪਾਣੀ ਨੂੰ ਟੇਲਾਂ ਤੇ ਪੂਰਾ ਹੈ, ਬਸ ਉਹ ਬਰਾਬਰ ਜਿਹਾ ਹੁੰਦਾ, ਟੇਲਾਂ ਤੇ ਪਾਣੀ ਹੁੰਦਾ ਹੀ ਹੈ ਮਸਲੇ ਦੇ।
ਕਿੰਨਾ ਕੁ ਮਤਲਬ ਪੱਟਣਾ ਪਊਗਾ ਇਹਨੂੰ?
ਅੱਧਾ ਇੰਚ ਜੀ, ਅੱਧਾ ਇੰਚ ਤੋਂ 1 ਇੰਚ ਜੀ।
ਇਹ ਤੇ ਪਹਿਲਾਂ ਥੋੜਾ ਰਹਿ ਗਿਆ ਬਣਾਉਣ ਨਾਲ।
ਪਹਿਲਾਂ, ਹਾਂਜੀ।
ਠੀਕ ਹੈ, ਚਲੋ।
ਫੁੱਟ ਕੇ ਅੱਗੇ ਤੁਸੀਂ ਫੁੱਲ ਲਗਾ ਦਿਓ ਇੱਕ ਰਾਂ, ਜਿੰਨਾ ਚਿਰ ਰਚਨਾ ਉਹਨਾਂ।
ਆ ਕਰ ਗੱਲ, ਆ ਕਰ ਗੱਲ।
ਇੱਕ ਮਿੰਟ, ਓ ਇੱਕ ਮਿੰਟ, ਓ ਇੱਕ ਮਿੰਟ ਚੁੱਪ ਕਰੋ। ਆ ਬਰਾੜ ਦੀ ਗੱਲ ਸੁਣੋ, ਬਰਾੜ ਦੀ ਗੱਲ ਕਰੋ।
ਹਾਂ ਬਾਈ, ਕੀ ਨਾਂ ਕੀ ਹੈ?
ਬਲਜਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਡੱਬ ਵਾਲੀ ਢਾਬ।
ਤੇ ਜਿਹੜਾ ਇਹ ਮੋਗੇ ਆ ਜਾਂ ਜਿਹੜਾ ਥੱਲੋਂ ਪੁੱਟਣ ਦਾ ਹੈ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਸਾਨੂੰ ਪਹਿਲੋਂ ਮਤਲਬ 12 ਸਾਲ ਪਾਣੀ ਨਹੀਂ ਆਇਆ, ਸਾਡੀ ਟਾਇਲ ਅੱਗੋਂ ਉੱਚੀ ਬਣ ਗਈ, ਸ਼ਾਮ ਖੇੜੇ ਦਾ ਮੋਗਾ 6 ਇੰਚ ਨੀਵਾਂ ਲੱਗਾ ਸੀ ਤੇ ਕੱਸੀ ਵੀ 6 ਇੰਚ ਨੀਵੀਂ ਬਣੀ। ਕੱਲ ਸ਼ਾਮੀ 6 ਵਜੇ ਤੋਂ 7, 6 ਤੋਂ 7 ਦੇ ਕਰੀਬ ਇੱਕ ਟਰੈਕਟਰ ਤੇ ਜਨਰੇਟਰ ਲੈ ਕੇ ਤੇ ਹੈਮਰ ਲੈ ਕੇ ਤੇ ਨਾਲ JE ਅਸ਼ੋਕ ਕੁਮਾਰ, ਇਹ ਹੈਡ ਪੱਟਣ ਆ ਗਏ ਜੀ। ਇਹਨਾਂ 3 ਫੁੱਟ ਤਕਰੀਬਨ ਸਾਡੇ ਆਉਂਦਿਆਂ ਤੀਕਰ ਪੱਟ ਦਿੱਤਾ ਜੀ। ਜਦੋਂ ਬੰਦੇ ਇਕੱਠੇ ਹੋਏ ਨੇ ਤੇ ਫਿਰ ਮਤਲਬ ਲੈ ਕੇ ਟਰੈਕਟਰ ਭੱਜ ਗਏ ਨੇ ਜੀ। ਤੇ ਇਹ ਜੇ ਪੱਟਿਆ ਗਿਆ ਹੈਡ ਤੇ ਸਾਨੂੰ ਗਾਂਹ ਬਿਲਕੁਲ ਹੀ ਨਹੀਂ ਪਾਣੀ ਜਾਣਾ, ਸਾਡਾ ਅੱਗੇ ਵਾਲਾ ਹਾਲ ਹੋ ਜਾਣਾ ਜੀ, ਅਸੀਂ ਤਾਂ ਅੱਗੇ ਹੀ ਮਰੇ ਪਏ ਆ ਜੀ। ਹਾਂਜੀ।
ਜੇ ਤੁਸੀਂ ਉਹਨੂੰ ਮਿਲੇ ਤਾਂ ਕੋਈ ਉਹਨੂੰ ਜਵਾਬ ਦਿੱਤਾ ਵੀ ਕਿਉਂ ਪੱਟ ਰਹੇ?
ਕੋਈ ਜਵਾਬ ਨਹੀਂ ਦਿੱਤਾ ਮਹਿਕਮੇ ਨੇ ਜੀ। ਉਹਨਾਂ ਦੇ ਬਜਰੀ ਪਵਾ ਦਿੰਨੇ ਆ ਜੀ, JE ਆਂਦਾ ਜੀ।
ਹਾਂ, ਤੇ ਫਿਰ ਪੱਟਿਆ ਕਿਉਂ ਵੀ ਆਏ?
ਅਸੀਂ ਆਖਿਆ ਵੀ ਪੱਟਿਆ ਕਿਉਂ ਜਾਂਦਾ, ਸਾਨੂੰ ਪਹਿਲਾਂ ਦੱਸੋ। ਖੁੱਡੀਆਂ ਸਾਹਿਬ ਵੀ ਆਏ ਸੀ ਇੱਥੇ, ਉਹਨਾਂ ਧਰਨਾ ਵੀ ਲਾਈ ਰੱਖਿਆ, ਖੁੱਡੀਆਂ ਸਾਹਿਬ ਵੀ ਆਏ ਸੀ, ਐਕਸੀਅਨ ਸਾਹਿਬ ਵੀ ਆਏ ਸੀ। ਇਹ ਸਾਰਾ ਹੈੱਡ ਦਾ ਨਕਸ਼ਾ ਉੱਤੋਂ ਬਣ ਕੇ ਆਇਆ ਜੀ। ਉਸ ਹਿਸਾਬ ਨਾਲ ਹੈੱਡ ਬਣਿਆ ਜਿਸ ਹਿਸਾਬ ਨਾਲ ਮਤਲਬ ਵੀ ਮੈਪ ਸੀਗਾ। ਹਾਂਜੀ।
ਕੀ ਮਸਲਾ ਕੀ ਹੈ?
2 ਮਿੰਟ ਮੈਂ ਇਹਨਾਂ ਨਾਲ ਕਰ ਲਾਂ ਗੱਲ, ਤੁਹਾਨੂੰ ਸਾਰਾ ਹੀ ਸਮਝਾ ਦੇਣਾ।
ਨਹੀਂ, ਕੀ ਹੈ ਕੀ ਪੱਟਣ ਦਾ? ਮਾੜਾ ਦੱਸ ਦਿਓ, ਮੈਂ ਜਾਣ।
ਮਸਲਾ ਨਹੀਂ ਹੈ ਜੀ, ਪਾਣੀ ਦੀ ਬਰਾਬਰ ਵੰਡ ਕਰਨੀ ਹੈ ਜੀ ਇਹਨਾਂ।
ਅੱਛਾ, ਪਹਿਲਾਂ ਜਿਹੜਾ ਬਣਾਇਆ ਸੀ ਉਹਦੇ ਵਿੱਚ ਸਹੀ ਨਹੀਂ ਸੀ ਬਣਿਆ?
ਸਹੀ ਸੀਗਾ, ਪਹਿਲਾਂ ਵੀ ਸਹੀ ਸੀਗਾ, ਪਰ ਪਾਣੀ ਟੇਲਾਂ ਤੇ ਹੈ, ਟੇਲਾਂ ਤੇ ਮਾੜਾ ਮੋਟਾ ਜਿਹਾ ਹੁੰਦਾ, ਉਹਨੂੰ ਸੈੱਟ ਕਰਦਾ ਹੈ। ਉਹਨਾਂ ਦੀ ਡਿਮਾਂਡ ਹੈ ਇਹ ਟੇਲ ਤੇ ਵੱਧ ਪਾਣੀ ਹੈ, ਉਸ ਟੇਲ ਤੇ ਥੋੜਾ ਘੱਟ ਪਾਣੀ ਹੈ। ਪਾਣੀ ਹੁਣ ਟੇਲਾਂ ਤੇ ਪੂਰਾ ਹੈ, ਬਸ ਉਹ ਬਰਾਬਰ ਜਿਹਾ ਹੁੰਦਾ, ਟੇਲਾਂ ਤੇ ਪਾਣੀ ਹੁੰਦਾ ਹੀ ਹੈ ਮਸਲੇ ਦੇ।
ਕਿੰਨਾ ਕੁ ਮਤਲਬ ਪੱਟਣਾ ਪਊਗਾ ਇਹਨੂੰ?
ਅੱਧਾ ਇੰਚ ਜੀ, ਅੱਧਾ ਇੰਚ ਤੋਂ 1 ਇੰਚ ਜੀ।
ਇਹ ਤੇ ਪਹਿਲਾਂ ਥੋੜਾ ਰਹਿ ਗਿਆ ਬਣਾਉਣ ਨਾਲ।
ਪਹਿਲਾਂ, ਹਾਂਜੀ।
ਠੀਕ, ਚਲੋ।
ਤੁਸੀਂ ਖੋਲ੍ਹਣ ਜਾ ਦੋ ਇੱਕ ਕਿੰਨਾ ਚਿਰ ਰਚਨਾ ਉਹਨਾਂ।
ਇੱਕ ਮਿੰਟ, ਓ ਇੱਕ ਮਿੰਟ, ਓ ਇੱਕ ਮਿੰਟ ਚੁੱਪ ਕਰੋ। ਆ ਬਰਾੜ ਦੀ ਗੱਲ ਸੁਣੋ, ਬਰਾੜ ਦੀ ਗੱਲ ਕਰੋ।
ਹਾਂ ਬਾਈ, ਕੀ ਨਾਂ ਕੀ ਹੈ?
ਬਲਜਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਡੱਬ ਵਾਲੀ ਢਾਬ।
ਤੇ ਜਿਹੜਾ ਇਹ ਮੋਗੇ ਆ ਜਾਂ ਜਿਹੜਾ ਥੱਲੋਂ ਪੁੱਟਣ ਦਾ ਹੈ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਸਾਨੂੰ ਪਹਿਲੋਂ ਮਤਲਬ 12 ਸਾਲ ਪਾਣੀ ਨਹੀਂ ਆਇਆ, ਸਾਡੀ ਟਾਇਲ ਅੱਗੋਂ ਉੱਚੀ ਬਣ ਗਈ, ਸ਼ਾਮ ਖੇੜੇ ਦਾ ਮੋਗਾ 6 ਇੰਚ ਨੀਵਾਂ ਲੱਗਾ ਸੀ ਤੇ ਕੱਸੀ ਵੀ 6 ਇੰਚ ਨੀਵੀਂ ਬਣੀ। ਕੱਲ ਸ਼ਾਮੀ 6 ਵਜੇ ਤੋਂ 7, 6 ਤੋਂ 7 ਦੇ ਕਰੀਬ ਇੱਕ ਟਰੈਕਟਰ ਤੇ ਜਨਰੇਟਰ ਲੈ ਕੇ ਤੇ ਹੈਮਰ ਲੈ ਕੇ ਤੇ ਨਾਲ JE ਅਸ਼ੋਕ ਕੁਮਾਰ, ਇਹ ਹੈਡ ਪੱਟਣ ਆ ਗਏ ਜੀ। ਇਹਨਾਂ 3 ਫੁੱਟ ਤਕਰੀਬਨ ਸਾਡੇ ਆਉਂਦਿਆਂ ਤੀਕਰ ਪੱਟ ਦਿੱਤਾ ਜੀ। ਜਦੋਂ ਬੰਦੇ ਇਕੱਠੇ ਹੋਏ ਨੇ ਤੇ ਫਿਰ ਮਤਲਬ ਲੈ ਕੇ ਟਰੈਕਟਰ ਭੱਜ ਗਏ ਨੇ ਜੀ। ਤੇ ਇਹ ਜੇ ਪੱਟਿਆ ਗਿਆ ਹੈਡ ਤੇ ਸਾਨੂੰ ਗਾਂਹ ਬਿਲਕੁਲ ਹੀ ਨਹੀਂ ਪਾਣੀ ਜਾਣਾ, ਸਾਡਾ ਅੱਗੇ ਵਾਲਾ ਹਾਲ ਹੋ ਜਾਣਾ ਜੀ, ਅਸੀਂ ਤਾਂ ਅੱਗੇ ਹੀ ਮਰੇ ਪਏ ਆ ਜੀ।
ਹਾਂਜੀ।
ਜੇ ਤੁਸੀਂ ਉਹਨੂੰ ਮਿਲੇ ਤਾਂ ਕੋਈ ਉਹਨੂੰ ਜਵਾਬ ਦਿੱਤਾ ਵੀ ਕਿਉਂ ਪੱਟ ਰਹੇ?
ਕੋਈ ਜਵਾਬ ਨਹੀਂ ਦਿੱਤਾ ਮਹਿਕਮੇ ਨੇ ਜੀ। ਉਹਨਾਂ ਦੇ ਬਜਰੀ ਪਵਾ ਦਿੰਨੇ ਆ ਜੀ, JE ਆਂਦਾ ਜੀ।
ਹਾਂ, ਤੇ ਫਿਰ ਪੱਟਿਆ ਕਿਉਂ ਵੀ ਆਏ?
ਅਸੀਂ ਆਖਿਆ ਵੀ ਪੱਟਿਆ ਕਿਉਂ ਜਾਂਦਾ, ਸਾਨੂੰ ਪਹਿਲਾਂ ਦੱਸੋ। ਖੁੱਡੀਆਂ ਸਾਹਿਬ ਵੀ ਆਏ ਸੀ ਇੱਥੇ, ਉਹਨਾਂ ਧਰਨਾ ਵੀ ਲਾਈ ਰੱਖਿਆ। ਖੁੱਡੀਆਂ ਸਾਹਿਬ ਵੀ ਆਏ ਸੀ, ਐਕਸੀਅਨ ਸਾਹਿਬ ਵੀ ਆਏ ਸੀ। ਇਹ ਸਾਰਾ ਹੈੱਡ ਦਾ ਨਕਸ਼ਾ ਉੱਤੋਂ ਬਣ ਕੇ ਆਇਆ ਜੀ। ਉਸ ਹਿਸਾਬ ਨਾਲ ਹੈੱਡ ਬਣਿਆ ਜਿਸ ਹਿਸਾਬ ਨਾਲ ਮਤਲਬ ਵੀ ਮੈਪ ਸੀਗਾ। ਹਾਂਜੀ।
ਕੀ ਮਸਲਾ ਕੀ ਹੈ?
2 ਮਿੰਟ ਮੈਂ ਇਹਨਾਂ ਨਾਲ ਕਰ ਲਾਂ ਗੱਲ, ਤੁਹਾਨੂੰ ਸਾਰਾ ਹੀ ਸਮਝਾ ਦੇਣਾ।
ਨਹੀਂ, ਕੀ ਹੈ ਕੀ ਪੱਟਣ ਦਾ? ਮਾੜਾ ਦੱਸ ਦਿਓ, ਮੈਂ ਜਾਣ।
ਮਸਲਾ ਨਹੀਂ ਹੈ ਜੀ, ਪਾਣੀ ਦੀ ਬਰਾਬਰ ਵੰਡ ਕਰਨੀ ਹੈ ਜੀ ਇਹਨਾਂ ਨੇ।
ਅੱਛਾ, ਪਹਿਲਾਂ ਜਿਹੜਾ ਬਣਾਇਆ ਸੀ ਉਹਦੇ ਵਿੱਚ ਸਹੀ ਨਹੀਂ ਸੀ ਬਣਿਆ?
ਸਹੀ ਸੀਗਾ, ਪਹਿਲਾਂ ਵੀ ਸਹੀ ਸੀਗਾ, ਪਰ ਪਾਣੀ ਟੇਲਾਂ ਤੇ ਹੈ, ਟੇਲਾਂ ਤੇ ਮਾੜਾ ਮੋਟਾ ਜਿਹਾ ਹੁੰਦਾ, ਉਹਨੂੰ ਸੈੱਟ ਕਰਦਾ ਹੈ। ਉਹਨਾਂ ਦੀ ਡਿਮਾਂਡ ਹੈ, ਇਹ ਟੇਲ ਤੇ ਵੱਧ ਪਾਣੀ ਹੈ, ਉਸ ਟੇਲ ਤੇ ਥੋੜਾ ਘੱਟ ਪਾਣੀ ਹੈ। ਪਾਣੀ ਨੂੰ ਟੇਲਾਂ ਤੇ ਪੂਰਾ ਹੈ, ਬਸ ਉਹ ਬਰਾਬਰ ਜਿਹਾ ਹੁੰਦਾ, ਟੇਲਾਂ ਤੇ ਪਾਣੀ ਹੁੰਦਾ ਹੀ ਹੈ ਮਸਲੇ ਦੇ।
ਕਿੰਨਾ ਕੁ ਮਤਲਬ ਪੱਟਣਾ ਪਊਗਾ ਇਹਨੂੰ?
ਅੱਧਾ ਇੰਚ ਜੀ, ਅੱਧਾ ਇੰਚ ਤੋਂ 1 ਇੰਚ ਜੀ।
ਇਹ ਤੇ ਪਹਿਲਾਂ ਥੋੜਾ ਰਹਿ ਗਿਆ ਬਣਾਉਣ ਨਾਲ।
ਪਹਿਲਾਂ, ਹਾਂਜੀ।
ਠੀਕ ਹੈ, ਚਲੋ।
ਫੁੱਟ ਕੇ ਅੱਗੇ ਤੁਸੀਂ ਖੋਲ੍ਹਣ ਜਾ ਦਿਓ ਇੱਕ ਵਾਰ, ਕਿੰਨਾ ਚਿਰ ਰਚਨਾ ਉਹਨਾਂ।
ਇੱਕ ਮਿੰਟ, ਓ ਇੱਕ ਮਿੰਟ, ਓ ਇੱਕ ਮਿੰਟ ਚੁੱਪ ਕਰੋ। ਆ ਬਰਾੜ ਦੀ ਗੱਲ ਸੁਣੋ, ਬਰਾੜ ਦੀ ਗੱਲ ਕਰੋ।
ਹਾਂ ਬਾਈ ਜੀ, ਕੀ ਨਾਂ ਕੀ ਹੈ?
ਬਲਜਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਡੱਬਵਾਲੀ ਢਾਬ।
ਤੇ ਜਿਹੜਾ ਇਹ ਮੋਗੇ ਆ ਜਾਂ ਜਿਹੜਾ ਥੱਲੋਂ ਪੁੱਟਣ ਦਾ ਹੈ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਸਾਨੂੰ ਪਹਿਲੋਂ ਮਤਲਬ 12 ਸਾਲ ਪਾਣੀ ਨਹੀਂ ਆਇਆ, ਸਾਡੀ ਟਾਇਲ ਅੱਗੋਂ ਉੱਚੀ ਬਣ ਗਈ, ਸ਼ਾਮ ਖੇੜੇ ਦਾ ਮੋਘਾ 6 ਇੰਚ ਨੀਵਾਂ ਲੱਗਾ ਸੀ ਤੇ ਕੱਸੀ ਵੀ 6 ਇੰਚ ਨੀਵੀਂ ਬਣੀ। ਕੱਲ ਸ਼ਾਮੀ 6 ਵਜੇ ਤੋਂ 7, 6 ਤੋਂ 7 ਦੇ ਕਰੀਬ ਇੱਕ ਟਰੈਕਟਰ ਤੇ ਜਨਰੇਟਰ ਲੈ ਕੇ ਤੇ ਹੈਮਰ ਲੈ ਕੇ ਤੇ ਨਾਲ JE ਅਸ਼ੋਕ ਕੁਮਾਰ, ਇਹ ਹੈਡ ਪੱਟਣ ਆ ਗਏ ਜੀ। ਇਹਨਾਂ 3 ਫੁੱਟ ਤਕਰੀਬਨ ਸਾਡੇ ਆਉਂਦਿਆਂ ਤੀਕਰ ਪੱਟ ਦਿੱਤਾ ਜੀ। ਜਦੋਂ ਬੰਦੇ ਇਕੱਠੇ ਹੋਏ ਨੇ ਤੇ ਫਿਰ ਮਤਲਬ ਲੈ ਕੇ ਟਰੈਕਟਰ ਭੱਜ ਗਏ ਨੇ ਜੀ। ਤੇ ਇਹ ਜੇ ਪੱਟਿਆ ਗਿਆ ਹੈਡ ਤੇ ਸਾਨੂੰ ਗਾਂਹ ਬਿਲਕੁਲ ਹੀ ਨਹੀਂ ਪਾਣੀ ਜਾਣਾ, ਸਾਡਾ ਅੱਗੇ ਵਾਲਾ ਹਾਲ ਹੋ ਜਾਣਾ ਜੀ, ਅਸੀਂ ਤਾਂ ਅੱਗੇ ਹੀ ਮਰੇ ਪਏ ਆ ਜੀ। ਹਾਂਜੀ।
ਜੇ ਤੁਸੀਂ ਉਹਨੂੰ ਮਿਲੇ ਤਾਂ ਕੋਈ ਉਹਨੂੰ ਜਵਾਬ ਦਿੱਤਾ ਵੀ ਕਿਉਂ ਪੱਟ ਰਹੇ?
ਕੋਈ ਜਵਾਬ ਨਹੀਂ ਦਿੱਤਾ ਮਹਿਕਮੇ ਨੇ ਜੀ। ਉਹਨਾਂ ਦੇ ਬਜਰੀ ਪਵਾ ਦਿੰਨੇ ਆ ਜੀ, JE ਆਂਦਾ ਜੀ।
ਹਾਂ, ਤੇ ਫਿਰ ਪੱਟਿਆ ਕਿਉਂ ਵੀ ਆਏ?
ਅਸੀਂ ਆਖਿਆ ਵੀ ਪੱਟਿਆ ਕਿਉਂ ਜਾਂਦਾ, ਸਾਨੂੰ ਪਹਿਲਾਂ ਦੱਸੋ। ਖੁੱਡੀਆਂ ਸਾਹਿਬ ਵੀ ਆਏ ਸੀ ਇੱਥੇ, ਉਹਨਾਂ ਧਰਨਾ ਵੀ ਲਾਈ ਰੱਖਿਆ। ਖੁੱਡੀਆਂ ਸਾਹਿਬ ਵੀ ਆਏ ਸੀ, ਐਕਸੀਅਨ ਸਾਹਿਬ ਵੀ ਆਏ ਸੀ। ਇਹ ਸਾਰਾ ਹੈੱਡ ਦਾ ਨਕਸ਼ਾ ਉੱਤੋਂ ਬਣ ਕੇ ਆਇਆ ਜੀ। ਉਸ ਹਿਸਾਬ ਨਾਲ ਹੈੱਡ ਬਣਿਆ ਜਿਸ ਹਿਸਾਬ ਨਾਲ ਮਤਲਬ ਵੀ ਮੈਪ ਸੀਗਾ। ਹਾਂਜੀ।
ਕੀ ਮਸਲਾ ਕੀ ਹੈ?
2 ਮਿੰਟ ਮੈਂ ਇਹਨਾਂ ਨਾਲ ਕਰ ਲਾਂ ਗੱਲ, ਤੁਹਾਨੂੰ ਸਾਰਾ ਹੀ ਸਮਝਾ ਦੇਣਾ।
ਨਹੀਂ, ਕੀ ਹੈ ਕੀ ਪੱਟਣ ਦਾ? ਮਾੜਾ ਦੱਸ ਦਿਓ, ਮੈਂ ਜਾਣ।
ਮਸਲਾ ਨਹੀਂ ਹੈ ਜੀ, ਪਾਣੀ ਦੀ ਬਰਾਬਰ ਵੰਡ ਕਰਨੀ ਹੈ ਜੀ ਇਹਨਾਂ ਨੇ।
ਅੱਛਾ, ਪਹਿਲਾਂ ਜਿਹੜਾ ਬਣਾਇਆ ਸੀ ਉਹਦੇ ਵਿੱਚ ਸਹੀ ਨਹੀਂ ਸੀ ਬਣਿਆ?
ਸਹੀ ਸੀਗਾ, ਪਹਿਲਾਂ ਵੀ ਸਹੀ ਸੀਗਾ, ਪਰ ਪਾਣੀ ਟੇਲਾਂ ਤੇ ਹੈ, ਟੇਲਾਂ ਤੇ ਮਾੜਾ ਮੋਟਾ ਜਿਹਾ ਹੁੰਦਾ, ਉਹਨੂੰ ਸੈੱਟ ਕਰਦਾ ਹੈ। ਉਹਨਾਂ ਦੀ ਡਿਮਾਂਡ ਹੈ, ਇਹ ਟੇਲ ਤੇ ਵੱਧ ਪਾਣੀ ਹੈ, ਉਸ ਟੇਲ ਤੇ ਥੋੜਾ ਘੱਟ ਪਾਣੀ ਹੈ। ਪਾਣੀ ਨੂੰ ਟੇਲਾਂ ਤੇ ਪੂਰਾ ਹੈ, ਬਸ ਉਹ ਬਰਾਬਰ ਜਿਹਾ ਹੁੰਦਾ, ਟੇਲਾਂ ਤੇ ਪਾਣੀ ਹੁੰਦਾ ਹੀ ਹੈ ਮਸਲੇ ਦੇ।
ਕਿੰਨਾ ਕੁ ਮਤਲਬ ਪੱਟਣਾ ਪਊਗਾ ਇਹਨੂੰ?
ਅੱਧਾ ਇੰਚ ਜੀ, ਅੱਧਾ ਇੰਚ ਤੋਂ 1 ਇੰਚ ਜੀ।
ਇਹ ਤੇ ਪਹਿਲਾਂ ਥੋੜਾ ਰਹਿ ਗਿਆ ਬਣਾਉਣ ਨਾਲ।
ਪਹਿਲਾਂ, ਹਾਂਜੀ।
ਠੀਕ ਹੈ, ਚਲੋ।
ਫੁੱਟ ਕੇ ਅੱਗੇ ਤੁਸੀਂ ਖੋਲ੍ਹਣ ਜਾ ਦਿਓ ਇੱਕ ਵਾਰ, ਕਿੰਨਾ ਚਿਰ ਰਚਨਾ ਉਹਨਾਂ।
ਦਿਨ ਰਾਤ ਇੱਕ ਕਰਕੇ ਬਣਾਇਆ, ਤੁਹਾਡਾ ਟਾਈਮ ਕਰਕੇ ਤੁਹਾਨੂੰ ਮੇਰੇ
ਇੱਕ ਮਿੰਟ, ਓਏ ਇੱਕ ਮਿੰਟ, ਓ ਇੱਕ ਮਿੰਟ ਚੁੱਪ ਕਰੋ। ਆ ਬਰਾੜ ਦੀ ਗੱਲ ਸੁਣੋ, ਬਰਾੜ ਦੀ ਗੱਲ ਕਰੋ।
ਹਾਂ ਬਾਈ, ਕੀ ਨਾਂ ਕੀ ਹੈ?
ਬਲਜਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਡੱਬ ਵਾਲੀ ਢਾਬ।
ਤੇ ਜਿਹੜਾ ਇਹ ਮੋਗੇ ਆ ਜਾਂ ਜਿਹੜਾ ਥੱਲੋਂ ਪੁੱਟਣ ਦਾ ਹੈ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਸਾਨੂੰ ਪਹਿਲੋਂ ਮਤਲਬ 12 ਸਾਲ ਪਾਣੀ ਨਹੀਂ ਆਇਆ, ਸਾਡੀ ਟੈਲ ਅੱਗੋਂ ਉੱਚੀ ਬਣ ਗਈ, ਸ਼ਾਂਖੇੜੇ ਦਾ ਮੋਗਾ 6 ਇੰਚ ਨੀਵਾਂ ਲੱਗਾ ਸੀ ਤੇ ਕੱਸੀ ਵੀ 6 ਇੰਚ ਨੀਵੀਂ ਬਣੀ। ਕੱਲ ਸ਼ਾਮੀ 6 ਵਜੇ ਤੋਂ 7, 6 ਤੋਂ 7 ਦੇ ਕਰੀਬ ਇੱਕ ਟਰੈਕਟਰ ਤੇ ਜਨਰੇਟਰ ਲੈ ਕੇ ਤੇ ਹੈਮਰ ਲੈ ਕੇ ਤੇ ਨਾਲ JE ਅਸ਼ੋਕ ਕੁਮਾਰ, ਇਹ ਹੈਡ ਪੱਟਣ ਆ ਗਏ ਜੀ। ਇਹਨਾਂ 3 ਫੁੱਟ ਤਕਰੀਬਨ ਸਾਡੇ ਆਉਂਦਿਆਂ ਤੀਕਰ ਪੱਟ ਦਿੱਤਾ ਜੀ। ਜਦੋਂ ਬੰਦੇ ਇਕੱਠੇ ਹੋਏ ਨੇ ਤੇ ਫਿਰ ਮਤਲਬ ਲੈ ਕੇ ਟਰੈਕਟਰ ਭੱਜ ਗਏ ਨੇ ਜੀ। ਤੇ ਇਹ ਜੇ ਪੱਟਿਆ ਗਿਆ ਹੈਡ ਤੇ ਸਾਨੂੰ ਗਾਂਹ ਬਿਲਕੁਲ ਹੀ ਨਹੀਂ ਪਾਣੀ ਜਾਣਾ, ਸਾਡਾ ਅੱਗੇ ਵਾਲਾ ਹਾਲ ਹੋ ਜਾਣਾ ਜੀ, ਅਸੀਂ ਤਾਂ ਅੱਗੇ ਹੀ ਮਰੇ ਪਏ ਆ ਜੀ। ਹਾਂਜੀ।
ਜੇ ਤੁਸੀਂ ਉਹਨੂੰ ਮਿਲੇ ਤਾਂ ਕੋਈ ਉਹਨੂੰ ਜਵਾਬ ਦਿੱਤਾ ਵੀ ਕਿਉਂ ਪੱਟ ਰਹੇ?
ਕੋਈ ਜਵਾਬ ਨਹੀਂ ਦਿੱਤਾ ਮਹਿਕਮੇ ਨੇ ਜੀ। ਉਹਨਾਂ ਦੇ ਬਜਰੀ ਪਵਾ ਦਿੰਨੇ ਆ ਜੀ, JE ਆਂਦਾ ਜੀ।
ਹਾਂ, ਤੇ ਫਿਰ ਪੱਟਿਆ ਕਿਉਂ ਵੀ ਆਏ?
ਅਸੀਂ ਆਖਿਆ ਵੀ ਪੱਟਿਆ ਕਿਉਂ ਜਾਂ ਤਾਂ ਸਾਨੂੰ ਪਹਿਲਾਂ ਦੱਸੋ। ਖੁੱਡੀਆਂ ਸਾਹਿਬ ਵੀ ਆਏ ਸੀ ਇੱਥੇ, ਉਹਨਾਂ ਧਰਨਾ ਵੀ ਲਾਈ ਰੱਖਿਆ, ਖੁੱਡੀਆਂ ਸਾਹਿਬ ਵੀ ਆਏ ਸੀ, ਐਕਸੀਅਨ ਸਾਹਿਬ ਵੀ ਆਏ ਸੀ। ਇਹ ਸਾਰਾ ਹੈੱਡ ਦਾ ਨਕਸ਼ਾ ਉੱਤੋਂ ਬਣ ਕੇ ਆਇਆ ਜੀ, ਉਸ ਹਿਸਾਬ ਨਾਲ ਹੈੱਡ ਬਣਿਆ ਜਿਸ ਹਿਸਾਬ ਨਾਲ ਮਤਲਬ ਵੀ ਮੈਪ ਸੀਗਾ। ਹਾਂਜੀ।
ਕੀ ਮਸਲਾ ਕੀ ਹੈ? ਮਸਲਾ ਕੀ ਹੈ?
2 ਮਿੰਟ ਮੈਂ ਇਹਨਾਂ ਨਾਲ ਕਰ ਲਾਂ ਗੱਲ, ਤੁਹਾਨੂੰ ਸਾਰਾ ਹੀ ਸਮਝਾ ਦੇਣਾ।
ਨਹੀਂ, ਕੀ ਹੈ ਕੀ ਪੱਟਣ ਦਾ? ਮਾੜਾ ਦੱਸ ਦਿਓ, ਮੈਂ ਜਾਣ।
ਮਸਲਾ ਨਹੀਂ ਹੈ ਜੀ, ਪਾਣੀ ਦੀ ਬਰਾਬਰ ਵੰਡ ਕਰਨੀ ਹੈ ਜੀ ਇਹਨਾਂ ਨੇ।
ਅੱਛਾ, ਪਹਿਲਾਂ ਜਿਹੜਾ ਬਣਾਇਆ ਸੀ ਉਹਦੇ ਵਿੱਚ ਸਹੀ ਨਹੀਂ ਸੀ ਬਣਿਆ?
ਸਹੀ ਸੀਗਾ, ਪਹਿਲਾਂ ਵੀ ਸਹੀ ਸੀਗਾ, ਪਰ ਪਾਣੀ ਟੇਲਾਂ ਤੇ ਹੈ, ਟੇਲਾਂ ਤੇ ਮਾੜਾ ਮੋਟਾ ਜਿਹਾ ਹੁੰਦਾ, ਉਹਨੂੰ ਸੈੱਟ ਕਰਦਾ ਹੈ। ਉਹਨਾਂ ਦੀ ਡਿਮਾਂਡ ਹੈ ਇਹ ਟੇਲ ਤੇ ਵੱਧ ਪਾਣੀ ਹੈ, ਉਸ ਟੇਲ ਤੇ ਥੋੜਾ ਘੱਟ ਪਾਣੀ ਹੈ। ਪਾਣੀ ਨੂੰ ਟੇਲਾਂ ਤੇ ਪੂਰਾ ਹੈ, ਬਸ ਉਹ ਬਰਾਬਰ ਜਿਹਾ ਹੁੰਦਾ, ਟੇਲਾਂ ਤੇ ਪਾਣੀ ਹੁੰਦਾ ਹੀ ਹੈ ਮਸਲੇ ਦੇ।
ਕਿੰਨਾ ਕੁ ਮਤਲਬ ਪੱਟਣਾ ਪਊਗਾ ਇਹਨੂੰ?
ਅੱਧਾ ਇੰਚ ਜੀ, ਅੱਧਾ ਇੰਚ ਤੋਂ 1 ਇੰਚ ਜੀ।
ਇਹ ਤੇ ਪਹਿਲਾਂ ਥੋੜਾ ਰਹਿ ਗਿਆ ਬਣਾਉਣ ਨਾਲ।
ਪਹਿਲਾਂ, ਹਾਂਜੀ।
ਠੀਕ, ਚਲੋ।
ਤੁਸੀਂ ਖੋਲ੍ਹ ਜਾ ਦੋ ਇੱਕ ਕਿੰਨਾ ਚਿਰ ਰਚਨਾ ਉਹਨਾਂ।
ਦਿਨ ਰਾਤ ਇੱਕ ਕਰਕੇ ਬਣਾਇਆ, ਤੁਹਾਡਾ ਟਾਈਮ ਕਰਕੇ ਤੁਹਾਨੂੰ ਮੇਰੇ
ਇੱਕ ਮਿੰਟ, ਓ ਇੱਕ ਮਿੰਟ, ਓ ਇੱਕ ਮਿੰਟ ਚੁੱਪ ਕਰੋ। ਆ ਬਰਾੜ ਦੀ ਗੱਲ ਸੁਣੋ, ਬਰਾੜ ਦੀ ਗੱਲ ਕਰੋ।
ਹਾਂ ਬਾਈ, ਕੀ ਨਾਂ ਕੀ ਹੈ?
ਬਲਜਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਡੱਬ ਵਾਲੀ ਢਾਬ।
ਤੇ ਜਿਹੜਾ ਇਹ ਮੋਗੇ ਆ ਜਾਂ ਜਿਹੜਾ ਥੱਲੋਂ ਪੁੱਟਣ ਦਾ ਹੈ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਸਾਨੂੰ ਪਹਿਲੋਂ ਮਤਲਬ 12 ਸਾਲ ਪਾਣੀ ਨਹੀਂ ਆਇਆ, ਸਾਡੀ ਟਾਇਲ ਅੱਗੋਂ ਉੱਚੀ ਬਣ ਗਈ। ਸ਼ਾਮ ਖੇੜੇ ਦਾ ਮੋਗਾ 6 ਇੰਚ ਨੀਵਾਂ ਲੱਗਾ ਸੀ ਤੇ ਕੱਸੀ ਵੀ 6 ਇੰਚ ਨੀਵੀਂ ਬਣੀ। ਕੱਲ ਸ਼ਾਮੀ 6 ਵਜੇ ਤੋਂ 7, 6 ਤੋਂ 7 ਦੇ ਕਰੀਬ ਇੱਕ ਟਰੈਕਟਰ ਤੇ ਜਨਰੇਟਰ ਲੈ ਕੇ ਤੇ ਹੈਮਰ ਲੈ ਕੇ ਤੇ ਨਾਲ JE ਅਸ਼ੋਕ ਕੁਮਾਰ, ਇਹ ਹੈਡ ਪੱਟਣ ਆ ਗਏ ਜੀ। ਇਹਨਾਂ 3 ਫੁੱਟ ਤਕਰੀਬਨ ਸਾਡੇ ਆਉਂਦਿਆਂ ਤੀਕਰ ਪੱਟ ਦਿੱਤਾ ਜੀ। ਜਦੋਂ ਬੰਦੇ ਇਕੱਠੇ ਹੋਏ ਨੇ ਤੇ ਫਿਰ ਮਤਲਬ ਲੈ ਕੇ ਟਰੈਕਟਰ ਭੱਜ ਗਏ ਨੇ ਜੀ। ਤੇ ਇਹ ਜੇ ਪੱਟਿਆ ਗਿਆ ਹੈਡ ਤੇ ਸਾਨੂੰ ਗਾਂਹ ਬਿਲਕੁਲ ਹੀ ਨਹੀਂ ਪਾਣੀ ਜਾਣਾ, ਸਾਡਾ ਅੱਗੇ ਵਾਲਾ ਹਾਲ ਹੋ ਜਾਣਾ ਜੀ, ਅਸੀਂ ਤਾਂ ਅੱਗੇ ਹੀ ਮਰੇ ਪਏ ਆ ਜੀ। ਹਾਂਜੀ।
ਜੇ ਤੁਸੀਂ ਉਹਨੂੰ ਮਿਲੇ ਤਾਂ ਕੋਈ ਉਹਨੂੰ ਜਵਾਬ ਦਿੱਤਾ ਵੀ ਕਿਉਂ ਪੱਟ ਰਹੇ?
ਕੋਈ ਜਵਾਬ ਨਹੀਂ ਦਿੱਤਾ ਮਹਿਕਮੇ ਨੇ ਜੀ। ਉਹਨਾਂ ਦੇ ਬਜਰੀ ਪਵਾ ਦਿੰਨੇ ਆ ਜੀ, JE ਆਂਦਾ ਜੀ।
ਹਾਂ, ਤੇ ਫਿਰ ਪੱਟਿਆ ਕਿਉਂ ਵੀ ਆਏ?
ਅਸੀਂ ਆਖਿਆ ਵੀ ਪੱਟਿਆ ਕਿਉਂ ਜਾਂਦਾ, ਸਾਨੂੰ ਪਹਿਲਾਂ ਦੱਸੋ। ਖੁੱਡੀਆਂ ਸਾਹਿਬ ਵੀ ਆਏ ਸੀ ਇੱਥੇ, ਉਹਨਾਂ ਧਰਨਾ ਵੀ ਲਾਈ ਰੱਖਿਆ। ਖੁੱਡੀਆਂ ਸਾਹਿਬ ਵੀ ਆਏ ਸੀ, ਐਕਸੀਅਨ ਸਾਹਿਬ ਵੀ ਆਏ ਸੀ। ਇਹ ਸਾਰਾ ਹੈੱਡ ਦਾ ਨਕਸ਼ਾ ਉੱਤੋਂ ਬਣ ਕੇ ਆਇਆ ਜੀ। ਉਸ ਹਿਸਾਬ ਨਾਲ ਹੈੱਡ ਬਣਿਆ ਜਿਸ ਹਿਸਾਬ ਨਾਲ ਮਤਲਬ ਵੀ ਮੈਪ ਸੀਗਾ। ਹਾਂਜੀ।
ਕੀ ਮਸਲਾ ਕੀ ਹੈ? ਮਸਲਾ ਕੀ ਹੈ?
2 ਮਿੰਟ ਮੈਂ ਇਹਨਾਂ ਨਾਲ ਕਰ ਲਾਂ ਗੱਲ, ਤੁਹਾਨੂੰ ਸਾਰਾ ਹੀ ਸਮਝਾ ਦੇਣਾ।
ਨਹੀਂ, ਕੀ ਹੈ ਕੀ ਪੱਟਣ ਦਾ? ਮਾੜਾ ਦੱਸ ਦਿਓ, ਮੈਂ ਜਾਣ।
ਮਸਲਾ ਨਹੀਂ ਹੈ ਜੀ, ਪਾਣੀ ਦੀ ਬਰਾਬਰ ਵੰਡ ਕਰਨੀ ਹੈ ਜੀ ਇਹਨਾਂ ਨੇ।
ਅੱਛਾ, ਪਹਿਲਾਂ ਜਿਹੜਾ ਬਣਾਇਆ ਸੀ ਉਹਦੇ ਵਿੱਚ ਸਹੀ ਨਹੀਂ ਸੀ ਬਣਿਆ?
ਸਹੀ ਸੀਗਾ, ਪਹਿਲਾਂ ਵੀ ਸਹੀ ਸੀਗਾ, ਪਰ ਪਾਣੀ ਟੇਲਾਂ ਤੇ ਹੈ, ਟੇਲਾਂ ਤੇ ਮਾੜਾ ਮੋਟਾ ਜਿਹਾ ਹੁੰਦਾ, ਉਹਨੂੰ ਸੈੱਟ ਕਰਨਾ ਹੈ। ਉਹਨਾਂ ਦੀ ਡਿਮਾਂਡ ਹੈ, ਇਹ ਟੇਲ ਤੇ ਵੱਧ ਪਾਣੀ ਹੈ, ਉਸ ਟੇਲ ਤੇ ਥੋੜਾ ਘੱਟ ਪਾਣੀ ਹੈ। ਪਾਣੀ ਨੂੰ ਟੇਲਾਂ ਤੇ ਪੂਰਾ ਹੈ, ਬਸ ਉਹ ਬਰਾਬਰ ਜਿਹਾ ਹੁੰਦਾ, ਟੇਲਾਂ ਤੇ ਪਾਣੀ ਹੁੰਦਾ ਹੀ ਹੈ ਮਸਲੇ ਦੇ।
ਕਿੰਨਾ ਕੁ ਮਤਲਬ ਪੱਟਣਾ ਪਊਗਾ ਇਹਨੂੰ?
ਅੱਧਾ ਇੰਚ ਜੀ, ਅੱਧਾ ਇੰਚ ਤੋਂ 1 ਇੰਚ ਜੀ।
ਇਹ ਤੇ ਪਹਿਲਾਂ ਥੋੜਾ ਰਹਿ ਗਿਆ ਬਣਾਉਣਾ।
ਪਹਿਲਾਂ, ਹਾਂਜੀ।
ਠੀਕ ਹੈ, ਚਲੋ।
ਤੁਸੀਂ ਖੋਲਣ ਜਾ ਦੋ ਇੱਕ ਕਿੰਨਾ ਚਿਰ ਰਚਨਾ ਉਹਨਾਂ।
ਇੱਕ ਮਿੰਟ, ਓ ਇੱਕ ਮਿੰਟ, ਓ ਇੱਕ ਮਿੰਟ ਚੁੱਪ ਕਰੋ। ਆ ਬਰਾੜ ਦੀ ਗੱਲ ਸੁਣੋ, ਬਰਾੜ ਦੀ ਗੱਲ ਕਰੋ।
ਹਾਂ ਬਾਈ, ਕੀ ਨਾਂ ਕੀ ਹੈ?
ਬਲਜਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਡੱਬ ਵਾਲੀ ਢਾਬ।
ਤੇ ਜਿਹੜਾ ਇਹ ਮੋਗੇ ਆ ਜਾਂ ਜਿਹੜਾ ਥੱਲੋਂ ਪੁੱਟਣ ਦਾ ਹੈ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਸਾਨੂੰ ਪਹਿਲੋਂ ਮਤਲਬ 12 ਸਾਲ ਪਾਣੀ ਨਹੀਂ ਆਇਆ, ਸਾਡੀ ਟਾਇਲ ਅੱਗੋਂ ਉੱਚੀ ਬਣ ਗਈ। ਸ਼ਾਮ ਖੇੜੇ ਦਾ ਮੋਗਾ 6 ਇੰਚ ਨੀਵਾਂ ਲੱਗਾ ਸੀ ਤੇ ਕੱਸੀ ਵੀ 6 ਇੰਚ ਨੀਵੀਂ ਬਣੀ।